ਆ ਸਪੈਸ਼ਲ ਵੀਡੀਓ ਹੈ ਜਿਨ੍ਹਾਂ ਨੇ ਹੁਣ 10th ਪਾਸ ਕੀਤੀ ਹੈਗੀ ਜਾਂ ਪਲੱਸ 2 ਪਾਸ ਬੱਚੇ ਨੇ, ਉਹਨਾਂ ਵਾਸਤੇ। ਉਹ ਵੀ ਆ ਸਕਦੇ ਨੇ ਜਰਮਨ ਦੇ ਵਿੱਚ, ਉਹ ਵੀ ਫ੍ਰੀ, ਬਿਨਾ ਕੋਈ ਬਲੌਕ ਅਕਾਊਂਟ ਦੇ ਉੱਤੋਂ, ਬਿਨਾ ਕੋਈ ਫਾਰਮੈਲਿਟੀ ਦੇ ਉੱਤੋਂ, ਬਿਨਾ ਕੋਈ ਏਜੰਟ ਦੇ ਉੱਤੋਂ। ਬਾਕੀ Ausbildung ਬੇਸ ਤੇ ਅੱਜ ਸਾਰੀ ਤੁਹਾਨੂੰ ਇਨਫੋਰਮੇਸ਼ਨ ਦਾਂਗੇ। ਇੱਥੇ Ausbildung ਬੇਸ ਤੇ ਇੱਕ ਵੀਜ਼ਾ ਹੁੰਦਾ ਜਰਮਨ ਵਾਸਤੇ, ਜੋ ਕਿ ਪੇਡ ਵੀਜ਼ਾ ਹੁੰਦਾ। ਸਾਰਾ ਕੁਝ ਤੁਹਾਨੂੰ ਸਟੱਡੀ ਕਰਨ ਦੇ ਪੈਸੇ ਦਿੱਤੇ ਜਾਂਦੇ ਨੇ ਜਰਮਨ ਦੇ ਵਿੱਚ। ਹਾਂਜੀ, ਤੁਸੀਂ ਸਹੀ ਸੁਣਿਆ, ਜਰਮਨ ਦੇ ਵਿੱਚ ਤੁਸੀਂ Ausbildung ਕਰਨ ਆਉਂਦੇ ਹੋ, ਤੁਹਾਨੂੰ ਦਿੱਤੇ ਜਾਂਦੇ ਨੇ ਪੈਸੇ ਉਹਦੇ ਵਾਸਤੇ, ਠੀਕ ਹੈ ਜੀ। ਉਹ ਵੀਜ਼ਾ ਕੌਣ-ਕੌਣ ਅਪਲਾਈ ਕਰ ਸਕਦਾ, ਕਿਹੜਾ ਏਜ ਗਰੁੱਪ ਤੱਕ ਅਪਲਾਈ ਕਰ ਸਕਦੇ ਨੇ, ਕਿਹੜੇ ਡਾਕੂਮੈਂਟ ਚਾਹੀਦੇ ਹੈਗੇ ਨੇ, ਉਹਦੇ ਵਾਸਤੇ ਤੁਹਾਨੂੰ ਬਲੌਕ ਅਕਾਊਂਟ ਚਾਹੀਦਾ ਜਾਂ ਨਹੀਂ ਚਾਹੀਦਾ, ਇਹਦੇ ਬਾਰੇ ਸਾਰੀ ਅਸੀਂ ਤੁਹਾਨੂੰ ਇਨਫੋਰਮੇਸ਼ਨ ਇਸ ਵੀਡੀਓ ਦੇ ਵਿੱਚ ਪ੍ਰੋਵਾਈਡ ਕਰਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਸਕਿਪ ਵੀਡੀਓ ਨੂੰ ਨਾ ਕਰਿਓ। ਵੀਡੀਓ ਦੇ ਦੋ ਪਾਰਟ ਦੇ ਵਿੱਚ ਵੀਡੀਓ ਬਣਾਈ ਜਾਏਗੀ। ਇਹ ਪਾਰਟ ਦੇ ਵਿੱਚ ਅਸੀਂ ਸਾਰਾ ਕੁਝ ਤੁਹਾਨੂੰ ਐਕਸਪਲੇਨ ਕਰਾਂਗੇ, ਉਹਦੀ ਪ੍ਰਕਿਰਿਆ, ਮਤਲਬ ਕਿ ਪ੍ਰੋਸੈਸ ਉਹਦਾ ਕੀ ਹੈਗਾ ਅਪਲਾਈ ਕਰਨ ਦਾ, ਤੇ ਸੈਕਿੰਡ ਪਾਰਟ ਦੇ ਵਿੱਚ ਤੁਹਾਨੂੰ ਦੱਸੀ ਜਾਏਗੀ ਉਹ ਚੈੱਕਲਿਸਟ ਦੇ ਅਕੋਰਡਿੰਗ। ਚਲੋ ਕਰਦੇ ਹਾਂ ਅਸੀਂ ਸਟਾਰਟ। Welcome ਹੈ ਤੁਹਾਡਾ MovetoGermany channel ਦੇ ਉੱਤੇ, ਤੁਹਾਡੇ ਆਪਣੇ ਚੈਨਲ ਤੇ, ਸੈਵੀ ਹੈ ਮੇਰਾ ਨਾਮ। ਸਟਾਰਟ ਕਰਦੇ ਹਾਂ Ausbildung ਦੇ ਬੇਸ ਤੇ। Ausbildung visa ਹੁੰਦਾ ਹੈ ਕਿ ਜਿਹਨੂੰ ਕਹਿੰਦੇ ਡਿਪਲੋਮਾ, ਇੰਡੀਆ ਦੇ ਵਿੱਚ ਇੰਗਲਿਸ਼ ਦੇ ਵਿੱਚ ਡਿਪਲੋਮਾ ਵੀ ਕਿਹਾ ਜਾਂਦਾ। ਤੁਸੀਂ ਵੀ ਆ ਸਕਦੇ ਹੋ ਡਿਪਲੋਮਾ ਕਰਨ ਵਾਸਤੇ ਜਰਮਨ ਦੇ ਵਿੱਚ। ਇਹਦੇ ਵਿੱਚ ਕਿੰਨੀਆਂ ਕੈਟਾਗਰੀਆਂ ਡਿਫਰੈਂਟ ਦੇ ਵਿੱਚ ਵੀਜ਼ਾ ਵੰਡਿਆ ਜਾਂਦਾ Ausbildung ਦੇ ਵਿੱਚ। Ausbildung ਦੇ ਵਿੱਚ ਹਰ ਇੱਕ ਡਿਪਲੋਮਾ ਹਰ ਇੱਕ ਕੈਟਾਗਰੀ ਦੇ ਵਿੱਚ ਤੁਹਾਨੂੰ ਪਾਇਆ ਜਾਂਦਾ, ਭਾਵੇਂ ਤੁਸੀਂ ਕੈਟਰਿੰਗ ਦੇ ਵਿੱਚ ਡਿਪਲੋਮਾ ਕਰਨਾ, ਭਾਵੇਂ ਤੁਸੀਂ ਹੋਟਲ ਸਰਵਿਸ ਦੇ ਵਿੱਚ ਡਿਪਲੋਮਾ ਕਰਨਾ, ਭਾਵੇਂ ਤੁਸੀਂ ਨਰਸਿੰਗ ਦੇ ਵਿੱਚ ਡਿਪਲੋਮਾ ਕਰਨਾ, ਭਾਵੇਂ ਤੁਸੀਂ ਹੇਅਰ ਕਟਿੰਗ ਦੇ ਵਿੱਚ ਡਿਪਲੋਮਾ ਕਰਨਾ, ਭਾਵੇਂ ਤੁਸੀਂ ਪੇਂਟਰ ਦੇ ਵਿੱਚ ਡਿਪਲੋਮਾ ਕਰਨਾ, ਹਰ ਇੱਕ ਕੈਟਾਗਰੀ ਦੇ ਵਿੱਚ, ਭਾਵੇਂ ਤੁਸੀਂ ਬਿਊਰੋ ਮੈਨੇਜਮੈਂਟ ਦੇ ਵਿੱਚ ਡਿਪਲੋਮਾ ਕਰਨਾ, ਵੱਖਰੀਆਂ ਵੱਖਰੀਆਂ ਕੈਟਾਗਰੀਆਂ ਪਾਈਆਂ ਜਾਂਦੀਆਂ ਨੇ। ਜਿਹਦੇ ਕੈਟਾਗਰੀ ਦੇ ਵਿੱਚ ਤੁਹਾਨੂੰ ਚਾਹਵਾਨ, ਤੁਹਾਡੀ ਇੱਛਾ ਹੈਗੀ ਹੈ ਕਿ ਮੈਂ ਉਸ ਸਕੇਲ ਦੇ ਵਿੱਚ ਵਧੀਆ ਕੰਮ ਕਰ ਸਕਦਾ, ਵਧੀਆ ਪੜ੍ਹ ਸਕਦਾ, ਤੁਸੀਂ ਵੀ ਅਪਲਾਈ ਕਰ ਸਕਦੇ ਹੋ। ਸਟਾਰਟਿੰਗ ਦੇ ਵਿੱਚ ਮੈਂ ਕਿਹਾ ਸੀ 10th ਦੇ ਜਿਹੜੇ ਪਲੱਸ 2 ਬੱਚੇ ਹੈਗੇ ਨੇ ਉਹਨਾਂ ਵਾਸਤੇ ਸਪੈਸ਼ਲ, ਉਹਨਾਂ ਵਾਸਤੇ ਤਾਂ ਇਹ Ausbildung ਜਿਹੜਾ ਪ੍ਰੋਵਾਈਡ ਵੀਜ਼ਾ ਬਣਾਇਆ ਗਿਆ ਸੀ ਉਹਨਾਂ ਵਾਸਤੇ ਜਰਮਨ 'ਚ ਬਣਾਇਆ ਗਿਆ ਸੀ, ਜਿਹੜੇ ਸਟੱਡੀ ਕਰਨਾ ਨਹੀਂ ਚਾਹੁੰਦੇ ਸੀ। ਇਸ ਕਰਕੇ ਉਹਨਾਂ ਨੇ ਨੋਰਮਲ ਇੱਕ ਲੂਜ਼ੁੰਗ ਕੱਢੀ, ਜਿਹਨੂੰ ਪ੍ਰੋਬਲਮ ਸੀ, ਬੱਚੇ ਸਟੱਡੀ ਨਹੀਂ ਕਰਦੇ ਸੀ, ਉਹਨਾਂ ਵਾਸਤੇ ਇੱਕ ਉਹਨਾਂ ਨੇ ਐਜ਼ ਏ ਡਿਪਲੋਮਾ Ausbildung ਇੱਦਾਂ ਦੀ ਸਟੱਡੀ ਕਨਵਰਟ ਕੀਤੀ ਕਿ ਉਹਦੇ ਵਿੱਚ ਬੱਚੇ ਨੂੰ ਥੋੜ੍ਹਾ ਜਿਹਾ ਪ੍ਰੈਕਟੀਕਲ ਵੀ ਸਿੱਖਿਆ ਜਾਏ ਅਤੇ ਥੋੜ੍ਹਾ ਜਿਹਾ ਸਟੱਡੀ ਸਕੂਲੇ ਵੀ ਜਾਇਆ ਜਾਏ ਬੱਚਾ। ਇਸ Ausbildung ਵੀਜ਼ੇ ਦੇ ਵਿੱਚ ਤੁਹਾਨੂੰ ਨਾਲ ਨਾਲ ਸਕੂਲ 'ਚ ਵੀ ਜਾਣਾ ਪੈਂਦਾ ਅਤੇ ਨਾਲ ਨਾਲ ਤੁਹਾਨੂੰ ਕੰਮ 'ਤੇ ਵੀ ਜਾਣਾ ਪੈਂਦਾ। ਕੰਮ ਦੇ ਅਕੋਰਡਿੰਗ ਤੁਹਾਨੂੰ ਪ੍ਰੈਕਟਿਸ ਕਰਵਾਈ ਜਾਂਦੀ ਹੈ ਤਾਂ ਕਿ ਤੁਹਾਨੂੰ ਐਕਸਪੀਰੀਅੰਸ ਹੋ ਸਕੇ, ਕਿਉਂਕਿ ਰੀਅਲ ਲਾਈਫ ਦੇ ਵਿੱਚ ਕਿੱਦਾਂ ਤੁਸੀਂ ਕੰਮ ਕਰਨਾ, ਅਤੇ ਸਕੂਲ ਲਾਈਫ ਦੇ ਵਿੱਚ ਤੁਹਾਨੂੰ ਥਿਊਰੀ ਕਰਾਈ ਜਾਂਦੀ ਹੈ ਕਿ ਥਿਊਰੀ ਦੇ ਵਿੱਚ ਤੁਸੀਂ ਕੀ ਪੜ੍ਹਨਾ ਹੈਗਾ, ਤੁਹਾਡੇ ਕੀ ਰੂਲ ਐਂਡ ਰੈਗੂਲੇਸ਼ਨ ਹੈਗੇ ਆ, ਤੁਹਾਡੇ ਕੀ ਹੱਕ ਹੈਗੇ ਨੇ ਜੇ ਤੁਸੀਂ ਕੰਮ ਕਰਦੇ ਪਏ ਹੋ, ਜਾਂ ਤੁਸੀਂ ਕਿਹੜੀਆਂ ਚੀਜ਼ਾਂ ਦਾ ਖਿਆਲ ਰੱਖਣਾ ਹੈਗਾ। ਥਿਊਰੀ ਦੇ ਵਿੱਚ ਤੁਹਾਨੂੰ ਸਾਰਾ ਸਮਝਾਇਆ ਜਾਂਦਾ ਕਿ ਜਦੋਂ ਤੁਸੀਂ ਕਿਸੇ ਨਾਲ ਗੱਲ ਕਰਨੀ ਜਾਂ ਕੰਟਰੈਕਟ ਕਰਨਾ, ਉਹ ਕਿੱਦਾਂ ਸਾਈਨ ਕਰਨਾ, ਕਿੱਦਾਂ ਸਾਰਾ ਤੁਹਾਡੇ ਸਟੱਡੀ ਦੇ ਅਕੋਰਡਿੰਗ ਤੁਹਾਡੀ Ausbildung ਜਿਹੜਾ ਵੀ ਤੁਸੀਂ ਡਿਪਲੋਮਾ ਕਰ ਲਿਓ, ਉਹਦੇ ਵਾਸਤੇ ਤੁਹਾਨੂੰ ਥਿਊਰੀ 'ਚ ਸਿਖਾਇਆ ਜਾਂਦਾ, ਉਹਨੂੰ ਸਾਰਾ ਯੂਜ਼ ਕਰ ਸਕਦੇ ਹੋ ਤੁਸੀਂ ਪ੍ਰੈਕਟਿਸ ਦੇ ਵਿੱਚ। Ausbildung ਦੋ ਪ੍ਰਕਾਰ ਦੀ ਹੁੰਦੀ ਹੈ, ਇੱਕ 2 ਸਾਲ ਦੀ Ausbildung ਹੁੰਦੀ ਹੈ, ਇੱਕ 3 ਸਾਲ ਦੀ Ausbildung ਹੁੰਦੀ ਹੈ, ਅਤੇ ਕੈਟਾਗਰੀਆਂ ਵੱਖਰੀਆਂ ਵੱਖਰੀਆਂ ਜਿੱਦਾਂ ਕਿ ਤੁਹਾਨੂੰ ਮੈਂ ਦੱਸਿਆ ਹੈਗੀਆਂ ਨੇ। ਜਿਹੜੀਆਂ 2 ਸਾਲ ਦੀ Ausbildung ਹੈ ਉਹਨੂੰ Fachkraft ਦੇ ਵਿੱਚ ਜਿਹਨੂੰ ਯੂਜ਼ ਕੀਤਾ ਜਾਂਦਾ। ਕਿਸੇ ਵੀ Ausbildung ਦੇ ਵਿੱਚ ਤੁਸੀਂ Fachkraft ਸੁਣਦੇ ਹੋ ਤਾਂ ਉਹਨੂੰ ਹਮੇਸ਼ਾ ਹੀ 2 ਸਾਲ ਦੀ Ausbildung ਹੁੰਦੀ ਹੈ, ਅਤੇ ਜੇ ਤੁਸੀਂ Fachmann as a Fachmann ਸੁਣਦੇ ਹੋ ਤਾਂ ਉਹ 3 ਸਾਲ ਦੀ Ausbildung ਹੁੰਦੀ ਹੈ।
ਪਹਿਲਾਂ ਤੇ 2024 ਤੋਂ ਪਹਿਲਾਂ ਜਿਹੜਾ 2023 ਦੇ ਵਿੱਚ ਸੀ, ਉਹਦੇ ਵਿੱਚ ਕੈਟਾਗਰੀ ਦੇ ਵਿੱਚ ਸੀ ਕਿ ਜਿਹੜੇ ਦੋ ਫਾਖਮਾਨ ਜਿਹੜਾ 3 ਸਾਲ ਦੀ Ausbildung ਕਰਦੇ ਸੀ, ਉਹਨਾਂ ਵਾਸਤੇ B1 compulsory ਸੀ। B1 ਤੁਹਾਨੂੰ ਕਰਨਾ ਪੈਂਦਾ ਸੀ, ਪਰ ਲੈਂਗੁਏਜ ਦਾ ਵੀ ਤੋੜ ਹੈਗਾ, ਤੁਹਾਨੂੰ ਉਹ ਵੀ ਦੱਸ ਦਾਂਗੇ ਅਸੀਂ ਵੀਡੀਓ ਦੇ ਵਿੱਚ ਕਿੱਦਾਂ ਤੁਸੀਂ ਬਿਨਾਂ ਲੈਂਗੁਏਜ ਕੀਤੇ ਵੀ ਇੰਡੀਆ ਤੋਂ ਇੱਥੇ ਆਣ ਕੇ ਲੈਂਗੁਏਜ ਕੋਰਸ ਕਰ ਸਕਦੇ ਹੋ। ਵੀਡੀਓ ਤਾਂ ਹੀ ਕਹਿੰਦਾ ਕਿ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ, ਕਦੇ ਵੀ ਕੁਝ ਵੀ ਇਨਫੋਰਮੇਸ਼ਨ ਮਿਸ ਹੋ ਸਕਦੀ ਹੈ, ਠੀਕ ਹੈ ਜੀ। ਜਿਨ੍ਹਾਂ ਨੇ ਕਰਨੀ 3 ਸਾਲ ਦੀ Ausbildung, ਉਹਨਾਂ ਵਾਸਤੇ ਹੁਣ B2 compulsory ਕਰ ਦਿੱਤਾ ਗਿਆ ਹੈ IHK ਨੇ। IHK ਇੱਥੇ ਦੀ ਐਗਜ਼ਾਮੀਨੇਸ਼ਨ ਬੋਰਡ ਐਸੋਸੀਏਸ਼ਨ ਹੈਗੀ ਹੈ। ਜਿੱਦਾਂ ਸਾਡੇ ਇੰਡੀਆ, ਮੈਂ ਪੰਜਾਬ ਤੋਂ ਆ, ਸਾਡੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਹੈਗਾ ਤੇ ਇਦਾਂ ਹੀ CBSE board ਹੈਗਾ, ਇਦਾਂ ਹੀ ਵੱਖਰੇ ਵੱਖਰੇ ਜਿੱਦਾਂ ਬੋਰਡ ਹੁੰਦੇ। ਇੱਥੇ ਜਰਮਨ ਦੇ ਵਿੱਚ ਜਿਹੜੇ Ausbildung ਕਰਦੇ ਨੇ, ਉਹਨਾਂ ਸਾਰਿਆਂ ਨੂੰ ਪਤਾ ਹੋਣਾ IHK, ਇੱਥੇ ਆਇਨਸਲ ਹੰਡਰ ਖਾਮਰਾ, ਉਹ ਜਿਹੜਾ ਐਸੋਸੀਏਸ਼ਨ ਬੋਰਡ ਹੈਗਾ ਇੱਥੇ, ਜਿਹੜਾ ਉਹਨੂੰ ਤੁਸੀਂ ਜਦੋਂ ਆਪਣੀ Prüfung ਕਰਨਾ ਐਗਜ਼ਾਮ ਦਿੰਦੇ ਹੋ, ਤੁਹਾਨੂੰ ਜਿਹੜੇ ਸਰਟੀਫਿਕੇਟ ਦਿੰਦੇ ਨੇ ਨਾ, ਤੁਹਾਨੂੰ Zeugnis ਮਿਲਦੀ ਆ ਉਹਨਾਂ ਤੋਂ। ਤੇ ਉਹਨਾਂ ਨੇ ਉਹੀ ਰੂਲ ਅਕੋਰਡਿੰਗ ਬਣਾਉਂਦੇ ਨੇ ਕਿ Ausbildung ਕਿਹੜਾ ਬੱਚਾ ਕਰ ਸਕਦਾ, ਕਿਹੜੀਆਂ ਸ਼ਰਤਾਂ ਉਹਨੂੰ ਪੂਰੀਆਂ ਕਰਨੀਆਂ ਪੈਂਦੀਆਂ ਨੇ Ausbildung contract ਲੈਣ ਵਾਸਤੇ, ਤੇ ਜਿਹੜੇ ਕੰਪਨੀ ਨੇ ਤੁਹਾਨੂੰ Ausbildung provide ਕਰਨੀ ਆ, ਉਹਨੂੰ ਕਿਹੜੀਆਂ ਚੀਜ਼ਾਂ ਦਾ ਖਿਆਲ ਰੱਖਣਾ ਪੈਂਦਾ ਜਦੋਂ ਉਹਨਾਂ ਨੇ ਆਪਣੇ ਕੈਂਡੀਡੇਟ ਨੂੰ ਚੂਜ਼ ਕਰਨਾ ਹੁੰਦਾ, ਠੀਕ ਹੈ ਜੀ। ਬਾਕੀ Ausbildung ਦੇ ਵਿੱਚ ਮੈਂ ਤੁਹਾਨੂੰ ਦੱਸ ਦਾਂਗਾ, ਤੁਹਾਡਾ ਕੋਈ ਪੈਸਾ ਨਹੀਂ ਲੱਗਦਾ, ਬਿਨਾਂ ਕੋਈ ਪੈਸੇ ਤੋਂ ਤੁਸੀਂ ਆਉਂਦੇ ਹੋ ਤੇ ਤੁਹਾਨੂੰ Ausbildung ਦੇ ਵਿੱਚ ਸਗੋਂ ਪਹਿਲੇ ਸਾਲ ਸੈਲਰੀ ਦਿੱਤੀ ਜਾਂਦੀ ਹੈ। ਚਲੋ ਮੈਂ ਫੋਰ ਐਗਜ਼ਾਮਪਲ ਵਾਸਤੇ ਤੁਹਾਨੂੰ ਦਿਖਾ ਵੀ ਦਾਂਗਾ ਕੰਪਿਊਟਰ ਸਕਰੀਨ ਦੇ ਉੱਤੇ। ਇਹਦੇ ਵਿੱਚ ਤੁਹਾਨੂੰ ਫਸਟ ਸਾਲ ਸੈਲਰੀ ਮਿਲਦੀ ਹੈ, ਜ਼ਿਆਦਾ ਨਹੀਂ ਸੈਲਰੀ ਹੁੰਦੀ, ਥੋੜ੍ਹੀ ਮਿਲਦੀ ਹੈ ਇਹਦੇ ਵਿੱਚ। ਫਿਰ ਦੂਸਰੇ ਸਾਲ ਤੁਹਾਡੀ ਸੈਲਰੀ ਥੋੜ੍ਹੀ ਜਿਹੀ ਵੱਧ ਜਾਂਦੀ ਹੈ, ਤੀਸਰੇ ਸਾਲ ਤੁਹਾਡੀ ਉਹ ਥੋੜ੍ਹੀ ਜਿਹੀ ਸੈਲਰੀ ਹੋਰ ਵੱਧ ਜਾਂਦੀ ਹੈ। ਪਰ ਇਹਨਾਂ ਚੀਜ਼ਾਂ ਦੇ ਵਿੱਚ ਤੁਸੀਂ ਖਿਆਲ ਜ਼ਰੂਰ ਰੱਖਣਾ ਕਿ ਜਿੱਦਾਂ ਕਈ ਲੋਕ ਸੁਣਦੇ ਨੇ ਕਿ ਪੇਡ Ausbildung ਤੇ ਮੈਂ ਜਾ ਕੇ ਉੱਥੇ ਪੈਸੇ ਕਮਾਵਾਂਗਾ, ਇੱਦਾਂ ਦੀ ਗੱਲ ਆਪਣੇ ਮਨ ਦੇ ਵਿੱਚੋਂ ਕੱਢ ਦਿਓ ਕਿ ਤੁਸੀਂ ਪੈਸੇ ਕਮਾ ਸਕਦੇ ਹੋ। ਨਾਲ ਨਾਲ ਤੁਸੀਂ ਜੇ Ausbildung ਦੇ ਵੀਜ਼ੇ ਦੇ ਬੇਸ 'ਤੇ ਆਉਂਦੇ ਹੋ ਕਿ ਤੁਹਾਡੀ ਸੈਲਰੀ ਘੱਟ ਤੋਂ ਘੱਟ ਜ਼ਿਆਦਾ ਤੋਂ ਜ਼ਿਆਦਾ 800 ਤੇ 1000 ਦੇ ਅਕੋਰਡਿੰਗ ਪਹਿਲੇ ਸਾਲ ਤੋਂ ਸਟਾਰਟ ਹੁੰਦੀ ਹੈ, ਤੇ ਉਹਦੇ ਵਿੱਚ ਤੁਸੀਂ ਆਪਣਾ ਜਿਹੜਾ ਪੰਜ ਇੰਸ਼ੋਰੈਂਸ ਹੁੰਦੇ ਨੇ, ਉਹ ਵੀ ਤੁਹਾਨੂੰ ਜਰਮਨ 'ਚ ਕੰਪਲਸਰੀ ਪੇ ਕਰਨੇ ਪੈਂਦੇ ਨੇ। ਤੇ ਲਗਭਗ ਤੁਸੀਂ ਲਾ ਲਓ ਜੀ ਜ਼ਿਆਦਾ ਤੋਂ ਜ਼ਿਆਦਾ ਤੁਹਾਨੂੰ 1000 ਵੀ ਤੁਹਾਨੂੰ Ausbildung ਦੇ ਪਹਿਲੇ ਸਾਲ 'ਚ ਸੈਲਰੀ ਮਿਲਦੀ ਪਈ ਹੈ, ਤੇ ਉਹਦੇ ਵਿੱਚ ਕੱਟ ਕੱਟ ਵੱਢ ਕਰਕੇ ਸਾਰਾ ਕੁਝ ਤੁਹਾਨੂੰ 700, 720 ਯੂਰੋ, 30 ਯੂਰੋ ਤੁਹਾਡੇ ਅਕਾਊਂਟ ਦੇ ਵਿੱਚ ਆਉਂਦੇ ਹੈਗੇ ਨੇ। ਫਿਰ ਇੱਥੇ ਜਰਮਨ ਤੁਹਾਨੂੰ ਪਤਾ ਹੈ, ਜਰਮਨ ਰਹਿਣ ਸਹਿਣ ਦਾ ਖਰਚਾ ਵੀ ਤੁਸੀਂ ਇੰਕਲੂਡ ਕਰਨਾ ਹੈਗਾ, ਉਹਦੇ ਉੱਤੇ ਵੀ ਥੋੜ੍ਹੇ ਪੈਸੇ ਲੱਗਣੇ ਨੇ। ਪਰ Ausbildung ਵੀਜ਼ੇ ਦੇ ਵਿੱਚ ਇਹ ਤੁਹਾਨੂੰ ਇੱਕ ਪ੍ਰੋਫਿਟੇਬਲ ਹੈਗਾ ਕਿ ਤੁਸੀਂ ਨਾਲ ਮਿੰਨੀ ਜੋਬ ਕਰ ਸਕਦੇ ਹੋ, ਠੀਕ ਹੈ ਜੀ। ਕਿਹੜੇ ਕਿਹੜੇ ਅਪਲਾਈ ਕਰ ਸਕਦੇ ਨੇ, ਉਹਦੇ ਵਾਸਤੇ ਹੁਣ ਮੈਂ ਤੁਹਾਨੂੰ ਦੱਸਦਾ ਕਿ ਜਿਹੜੇ ਬੱਚਿਆਂ ਨੇ 10th ਤੇ ਪਲੱਸ 2 ਪਾਸ ਕੀਤੀ ਹੈਗੀ ਆ, ਉਹਨਾਂ ਵਾਸਤੇ ਬਹੁਤ ਈਜ਼ੀਲੀ ਹੈਗਾ। ਇੰਗਲਿਸ਼ ਵਧੀਆ ਹੋਣੀ ਚਾਹੀਦੀ ਹੈ, ਤੁਹਾਨੂੰ ਪਹਿਲਾਂ ਹੀ ਮੈਂ ਦੱਸਤਾ। ਤੇ ਜਿਹੜੇ ਏਜ ਗਰੁੱਪ ਦੇ ਵਿੱਚ ਜਿਹੜੇ ਕੋਈ, ਇਹਦੇ ਵਿੱਚ ਕੋਈ ਏਜ ਗਰੁੱਪ ਨਹੀਂ ਹੈਗਾ, ਭਾਵੇਂ ਤੁਸੀਂ 25 ਸਾਲ ਦੇ ਹੋ, ਭਾਵੇਂ ਤੁਸੀਂ 30 ਸਾਲ ਦੇ ਹੋ, ਭਾਵੇਂ 35 ਸਾਲ ਦੇ ਹੋ, ਭਾਵੇਂ ਤੁਸੀਂ 40 ਸਾਲ ਦੇ ਹੋ, ਭਾਵੇਂ ਤੁਸੀਂ 45 ਸਾਲ ਦੇ ਹੋ, ਤੁਸੀਂ ਵੀ Ausbildung apply ਕਰ ਸਕਦੇ ਹੋ। Ausbildung ਦੇ ਵਿੱਚ ਹਮੇਸ਼ਾ ਹੀ ਤੁਹਾਨੂੰ ਇੱਕ ਚੀਜ਼ ਦਾ ਖਿਆਲ ਜ਼ਰੂਰ ਰੱਖਣਾ ਪੈਂਦਾ ਕਿ ਤੁਹਾਨੂੰ ਲੈਂਗੁਏਜ ਜਿਹੜੀ ਜਰਮਨ ਲੈਂਗੁਏਜ ਹੈ, ਉਹ ਕੰਪਲਸਰੀ ਹੈਗੀ ਆ।
ਜਰਮਨ ਜਿਨ੍ਹਾਂ ਨੇ ਤੇ ਇੰਡੀਆ B1 level 'ਤੇ ਲੈਂਗੁਏਜ ਕੀਤੀ ਹੈਗੀ ਆ, ਉਹ ਵੀ ਅਪਲਾਈ ਕਰ ਸਕਦੇ ਨੇ। ਕੰਪਨੀਆਂ ਉਹਨਾਂ ਨੂੰ ਅਪਲਾਈ ਐਜ਼ ਏ ਕੰਟਰੈਕਟ ਦਿੰਦੀਆਂ ਹੈਗੀਆਂ ਨੇ। ਕੰਟਰੈਕਟ ਲੈ ਕੇ ਤੁਸੀਂ ਆਪਣੀ ਜਿਹੜੀ ਤੁਹਾਡੀ ਜਰਮਨ ਐਮਬੈਸੀ ਨਿਊ ਦਿੱਲੀ ਦੇ ਵਿੱਚ ਹੈਗੀ ਆ ਜਾਂ ਮੁੰਬਈ ਦੇ ਵਿੱਚ ਹੈਗੀ ਆ, ਤੁਸੀਂ ਉੱਥੇ ਜਾ ਕੇ ਉਹਨਾਂ ਨੂੰ ਵੀਜ਼ਾ ਐਪਲੀਕੇਸ਼ਨ ਲਈ ਅਪਲਾਈ ਕਰ ਸਕਦੇ ਹੋ ਤਾਂ ਕਿ ਤੁਹਾਨੂੰ ਵੀਜ਼ਾ ਮਿਲ ਸਕੇ, ਠੀਕ ਹੈ ਜੀ। ਬਾਕੀ Ausbildung ਦੇ ਵਿੱਚ ਡਿਪੈਂਡ ਕਰਦਾ ਤੁਸੀਂ ਕਿਹੜੀ ਕੰਪਨੀ ਦੇ ਵਿੱਚ ਤੁਸੀਂ ਕਰਦੇ ਹੋ ਜਾਂ ਕਿਹੜੇ ਕੈਟਾਗਰੀ ਦੇ ਵਿੱਚ। ਜਿੱਦਾਂ ਹੁਣ ਤੁਸੀਂ ਨਰਸਿੰਗ ਦੇ ਵਿੱਚ ਜੇ Ausbildung ਕਰਦੇ ਹੋ, ਉਹਦੇ ਵਿੱਚ ਤੁਹਾਨੂੰ ਸ਼ੋਰਟੀ ਦੇ ਵਿੱਚ B2 level ਤੱਕ ਲੈਂਗੁਏਜ ਚਾਹੀਦੀ ਹੀ ਚਾਹੀਦੀ ਹੈਗੀ ਆ। ਅਤੇ ਕੁਛ Ausbildung ਹੈਗੀਆਂ ਜਿਹਦੇ ਵਿੱਚ ਜਿੱਦਾਂ ਤੁਸੀਂ as a doctor, as a dental ਜਾਂ ਐਜ਼ ਏ ਕੁਛ ਅਦਰ ਕੈਟਾਗਰੀ ਦੇ ਵਿੱਚ ਅਪਲਾਈ ਕਰਦੇ ਹੋ, ਸਾਇੰਟਿਸਟ ਦੇ ਅਕੋਰਡਿੰਗ, ਜਿੱਦਾਂ Forschung ਜਿਹਨੂੰ ਕਹਿੰਦੇ ਨੇ, ਰਿਸਰਚਰ ਦੇ ਅਕੋਰਡਿੰਗ, ਅਤੇ ਉਹਦੇ ਵਿੱਚ ਤੁਹਾਨੂੰ C1 ਤੱਕ ਵੀ ਲੈਵਲ ਉਹ ਮੰਗ ਲੈਂਦੇ ਨੇ। ਪਰ ਜਿਹੜੀਆਂ ਨੋਰਮਲ Ausbildung ਹੁੰਦੀਆਂ, ਜਿੱਦਾਂ ਹੋਟਲ ਮੈਨੇਜਮੈਂਟ ਦੀ Ausbildung ਜਾਂ ਬਿਊਰੋ ਮੈਨੇਜਮੈਂਟ ਦੀ Ausbildung ਜਾਂ ਤੁਸੀਂ ਰੈਸਟੋਰੈਂਟ ਮੈਨੇਜਮੈਂਟ ਦੀ Ausbildung ਜਾਂ ਤੁਸੀਂ ਐਜ਼ ਏ ਹਾਊਸਦਾਮਾ ਦੀ Ausbildung ਅਤੇ ਕਲੀਨਰ ਦੀ Ausbildung, painter ਦੀ Ausbildung ਜਾਂ ਹੇਅਰ ਕਟਿੰਗ ਦੀ Ausbildung ਨਾ, ਇਹਦੇ ਵਿੱਚ ਨੋਰਮਲ B1 ਦੇ ਨਾਲ ਵੀ ਕੰਮ ਚੱਲ ਜਾਂਦਾ। ਪਰ ਤੁਹਾਨੂੰ B1 certificate ਹੋਣ ਦੇ ਨਾਲ ਨਾਲ ਹੀ ਤੁਹਾਨੂੰ ਵਧੀਆ ਬੋਲੀ ਬੋਲਣੀ ਆਉਣੀ ਚਾਹੀਦੀ ਹੈ ਜ਼ਰੂਰੀ, ਠੀਕ ਹੈ ਜੀ। ਅਤੇ ਤੁਹਾਨੂੰ B2 ਇੱਥੇ ਆਣ ਕੇ ਤੁਸੀਂ ਕੰਪਲੀਟ ਕਰ ਸਕਦੇ ਹੋ, ਕੋਈ ਘਬਰਾਉਣ ਦੀ ਤੁਹਾਨੂੰ ਲੋੜ ਨਹੀਂ ਹੁੰਦੀ। ਚਲੋ ਚੱਲਦੇ ਹਾਂ, ਹੁਣ ਅਸੀਂ ਕਰਦੇ ਹਾਂ। ਪਹਿਲਾਂ ਤੁਸੀਂ Ausbildung ਨੂੰ ਅਪਲਾਈ ਕਿੱਦਾਂ ਕਰ ਸਕਦੇ ਹੋ, ਕਿਹੜੀ ਵੈਬਸਾਈਟ 'ਤੇ ਤੁਸੀਂ Ausbildung ਲੱਭ ਸਕਦੇ ਹੋ ਅਤੇ ਕਿੱਦਾਂ ਤੁਸੀਂ ਅਪਲਾਈ ਕਰ ਸਕਦੇ ਹੋ, ਕਿਹੜੀਆਂ ਚੀਜ਼ਾਂ ਦੀ ਤੁਹਾਨੂੰ ਲੋੜ ਪੈਂਦੀ ਹੈ ਜਦੋਂ ਤੁਸੀਂ Ausbildung ਲਈ ਅਪਲਾਈ ਕਰਨਾ ਹੁੰਦਾ। ਪਹਿਲਾ ਬੇਸ ਪੁਆਇੰਟ ਇਹੀ ਹੈ ਕਿ ਤੁਸੀਂ Ausbildung ਨੂੰ ਅਪਲਾਈ ਕਰੋ ਅਤੇ ਪਹਿਲਾਂ ਤੁਹਾਨੂੰ Ausbildung ਦਾ ਕੰਟਰੈਕਟ ਕੰਪਨੀ ਤੁਹਾਨੂੰ ਦੇਵੇ। Ausbildung ਕਿੱਦਾਂ ਅਪਲਾਈ ਕਰਨਾ, ਕਿੱਥੇ ਤੁਸੀਂ ਜਾ ਕੇ ਅਪਲਾਈ ਕਰ ਸਕਦੇ ਹੋ, ਉਸ ਵਾਸਤੇ ਤੁਹਾਨੂੰ ਸਪੈਸ਼ਲ ਮੈਂ ਆਪਣੀ ਕੰਪਿਊਟਰ ਸਕਰੀਨ 'ਤੇ ਲਿਜਾ ਕੇ ਵੈਬਸਾਈਟ 'ਤੇ ਦੱਸਾਂਗਾ। ਉੱਥੇ ਜਾ ਕੇ ਤੁਸੀਂ Ausbildung apply ਕਰ ਸਕਦੇ ਹੋ ਅਤੇ ਕਿਹੜੀਆਂ ਚੀਜ਼ਾਂ ਦਾ ਖਿਆਲ ਰੱਖਣਾ ਜਦੋਂ ਤੁਸੀਂ Ausbildung apply ਕਰਦੇ ਹੋ ਸਪੈਸ਼ਲ, ਤਾਂ ਕਿ ਤੁਹਾਨੂੰ ਪੋਜ਼ੀਟਿਵ ਰਿਸਪੋਂਸ ਮਿਲ ਸਕੇ, ਤੁਸੀਂ ਕੰਪਨੀ ਨਾਲ ਐਜ਼ ਏ ਟੋਕ ਕਰ ਸਕੋ, ਕਮਿਊਨੀਕੇਸ਼ਨ ਕਰ ਸਕੋ, ਤਾਂ ਕਿ ਤੁਹਾਨੂੰ ਅੱਗੇ ਜਾ ਕੇ ਜਿਹੜਾ Ausbildung ਦਾ ਕੰਟਰੈਕਟ ਮਿਲ ਸਕੇ, ਠੀਕ ਹੈ ਜੀ। ਚਲੋ ਚੱਲਦੇ ਹਾਂ ਸਾਡੀ ਕੰਪਿਊਟਰ ਸਕਰੀਨ ਦੇ ਉੱਤੇ, ਕਰਦੇ ਹਾਂ ਗੱਲਬਾਤ ਅਤੇ ਮਿਲਦੇ ਹਾਂ ਤੁਹਾਨੂੰ ਕੰਪਿਊਟਰ ਸਕਰੀਨ ਦੇ ਉੱਤੇ। ਆ ਜਾਓ।
ਸੋ ਕਿ ਤੁਸੀਂ ਆ ਸਕੇ ਹੋ ਮੇਰੀ ਕੰਪਿਊਟਰ ਸਕਰੀਨ ਦੇ ਉੱਤੇ, ਜਿੱਦਾਂ ਕਿ ਦੇਖ ਰਹੇ ਹੋ, ਮੈਂ ਪਹਿਲੀ ਵੈਬਸਾਈਟ ਓਪਨ ਕੀਤੀ ਹੈਗੀ ਆ, ausbildung.de। DE ਜਿੱਦਾਂ ਜਰਮਨ ਦੇ ਅਕੋਰਡਿੰਗ ਤੁਸੀਂ ਅਪਲਾਈ ਕਰੋਗੇ ਨਾ, ਤੇ ਫਿਰ ਤੁਸੀਂ ਦੇ ਸਕਦੇ ਹੋ ਇਹਦੇ ਅਕੋਰਡਿੰਗ। ਇਹ ਵੈਬਸਾਈਟ 'ਤੇ ਤੁਸੀਂ ਆਣ ਕੇ ਆਪਣਾ ਜਿਹੜਾ ਫਿਊਚਰ ਸਟਾਰਟ ਨਾਓ ਕਰ ਸਕਦੇ ਹੋ, ਜਿੱਦਾਂ ਜਿਨ੍ਹਾਂ ਨੂੰ ਟ੍ਰੇਨਿੰਗ ਚਾਹੀਦੀ ਹੈਗੀ ਹੈ, ਜਿਹਦੇ ਅਕੋਰਡਿੰਗ ਟ੍ਰੇਨਿੰਗ ਚਾਹੀਦੀ ਹੈਗੀ ਹੈ ਅਤੇ ਜਿਹਦੇ ਕੰਪਨੀ 'ਚ ਤੁਸੀਂ ਅਪਲਾਈ ਕਰਨਾ ਹੈਗਾ। ਇਹਦੇ ਵਿੱਚ ਤੁਹਾਨੂੰ ਮੈਂ ਪਹਿਲਾਂ ਦੱਸ ਦਿੰਦਾ, vocational training ਅਤੇ ਡਿਊਲ ਸਟੱਡੀ ਪ੍ਰੋਗਰਾਮ, ਦੋ ਚੀਜ਼ਾਂ ਦੀਆਂ ਵੱਖਰੇ ਵੱਖਰੀਆਂ ਆਪਸ਼ਨ ਹੈਗੀਆਂ ਨੇ। ਡਿਊਲ ਸਟੱਡੀ ਜਿਹਨੂੰ ਕਹਿੰਦੇ ਨੇ ਕਿ ਤੁਸੀਂ ਸਟੱਡੀ ਵੀ ਕਰਨੀ ਯੂਨੀਵਰਸਿਟੀ ਦੇ ਵਿੱਚ, ਤੁਸੀਂ ਕੰਮ ਵੀ ਕਰਨਾ ਕੰਪਨੀ ਦੇ ਅਕੋਰਡਿੰਗ। Ausbildung ਦੇ ਵਿੱਚ ਹੈਗਾ ਤੁਸੀਂ ਪ੍ਰੈਕਟਿਸ ਵੀ ਕਰਨੀ ਅਤੇ ਤੁਸੀਂ ਐਜ਼ ਏ ਜਿਹੜਾ Berufsschule ਹੈਗਾ ਉੱਥੇ ਵੀ ਜਾਣਾ। Berufsschule ਹੁੰਦਾ ਕਿ ਉਹਨਾਂ ਨੇ ਸਪੈਸ਼ਲ ਉਸ ਮਤਲਬ ਕਿ ਉਸ ਬੈਨੀਫਿਸ਼ੀਅਲ ਵਾਸਤੇ ਬਣਾਇਆ ਹੁੰਦਾ, ਸਿੱਧਾ ਉਸ ਸਬਜੈਕਟ ਵਾਸਤੇ ਬਣਾਏ ਹੁੰਦੇ ਸਿਰਫ ਪ੍ਰੋਫੈਸ਼ਨ ਅਤੇ ਪ੍ਰੋਫੈਸ਼ਨ ਕਾਲਜ ਬਣਾਏ ਹੁੰਦੇ, ਤੁਸੀਂ ਉੱਥੇ ਜਾ ਕੇ ਵਿਜ਼ਿਟ ਕਰਨਾ ਅਤੇ ਉੱਥੇ ਜਾ ਕੇ ਸਟੱਡੀ ਕਰਨੀ ਆਪਣੀ, ਠੀਕ ਹੈ। ਹੁਣ ਤੁਸੀਂ ਕੋਈ ਵੀ ਪ੍ਰੋਫੈਸ਼ਨ 'ਚ ਕੰਮ ਕਰਨਾ, ਜਿੱਦਾਂ ਮੈਂ ਇੱਥੇ ਕਰ ਲੈਂਦਾ ਵਾਂ ਕਿ ਹੋਟਲ ਜਿੱਦਾਂ ਮੈਂ ਹੋਟਲ ਕੋਫਮਾਨ ਹੋਟਲ ਵਿੱਚ ਕਰ ਲਾਂ ਮੈਂ, ਠੀਕ ਹੈ ਜੀ। ਹੁਣ ਇੱਥੇ ਫਰੈਂਕਫਰਟ ਮਾਈਨ ਦੇ ਵਿੱਚ ਕਰ ਲਾਂ।
Okay, ciao. ਬੋਲੋ ਬੋਲੋ।
ਆਹ ਤੁਸੀਂ ਦੇਖ ਸਕਦੇ ਹੋ, ਹੁਣ ਆਟੋਮੈਟਿਕਲੀ ਆ ਚੁੱਕਿਆ। ਮੈਂ ਹੋਟਲ ਫਕਮਾਨ ਦੇ ਅਕੋਰਡਿੰਗ ਅਪਲਾਈ ਕੀਤਾ ਸੀ, ਜਿਹਨੂੰ ਕਹਿੰਦੇ ਨੇ ਹੋਟਲ ਸਪੈਸ਼ਲਿਸਟ ਨਾ, ਉਹਦੇ ਅਕੋਰਡਿੰਗ ਤੁਸੀਂ, ਮੈਂ ਫਰੈਂਕਫਰਟ ਸਿਟੀ ਦਿੱਤੀ ਕਿਉਂਕਿ ਮੈਂ ਫਰੈਂਕਫਰਟ ਦੇ ਵਿੱਚ ਰਹਿੰਦਾ, ਫਰੈਂਕਫਰਟ ਦੇ ਅਕੋਰਡਿੰਗ ਤੁਹਾਨੂੰ ਦੱਸ ਰਿਹਾ ਵਾਂ। ਤੁਸੀਂ ਦੇਖ ਸਕਦੇ ਹੋ, 10 ਜਿਹੜੇ ਵੈਕੈਂਸੀਆਂ ਆਟੋਮੈਟਿਕਲੀ ਤੁਹਾਨੂੰ ਖੁੱਲ੍ਹ ਚੁੱਕੀਆਂ ਹੈਗੀਆਂ। Training hotel management, training as a hotel specialist ਅਤੇ training became a specialist hotel, restaurant and event catering। ਇਹਦੇ ਵਿੱਚ ਵੱਖਰੇ ਵੱਖਰੇ ਸਾਡੇ ਇੱਥੇ ਤੁਸੀਂ ਹੋਟਲ ਵੀ ਦੇ ਸਕਦੇ ਹੋ, ਡੋਰਿੰਟ GmbH, NH collection, ਫਿਰ ਆ ਹਾਰਟ ਹੋਟਲ, ਐਚ ਵਰਡ ਇੰਟਰਨੈਸ਼ਨਲ, ਮਤਲਬ ਕਿ ਵੱਖਰੇ ਵੱਖਰੇ ਹੋਟਲ ਦੀ ਤੁਹਾਨੂੰ ਵੱਖਰੇ ਵੱਖਰੇ ਮਿਲ ਜਾਣੀ ਤੁਹਾਨੂੰ ਨਾ, ਇਹ ਪ੍ਰੋਸੈਸ ਮਿਲ ਜਾਣਾ ਜਿਹਦੇ ਵਿੱਚ ਤੁਸੀਂ ਅਪਲਾਈ ਕਰਨਾ ਕਰ ਸਕਦੇ ਹੋ। ਜਿੱਦਾਂ ਹੁਣ NH collection automatically ਇਹ ਇੰਟਰਨੈਸ਼ਨਲ ਲੈਵਲ 'ਤੇ ਕੰਮ ਕਰਦੇ ਨੇ, ਡੋਰਿੰਟ ਹੋਟਲ ਇਹ ਵੀ ਇੰਟਰਨੈਸ਼ਨਲ ਕੰਮ ਕਰਦੇ ਨੇ, ਆ ਹਾਰਟ ਹੋਟਲ ਤੁਸੀਂ ਨੋਰਮਲ ਇੰਟਰਨੈਸ਼ਨਲ ਲੈਵਲ 'ਤੇ ਦੇਖੇ ਹੋਣਗੇ ਤੁਸੀਂ ਨਾ। ਅਤੇ ਜੇ ਤੁਸੀਂ ਇਹਦੇ 'ਤੇ ਜਾਣਾ, ਤੁਸੀਂ ਦੇ ਸਕਦੇ ਹੋ, ਕਲਿੱਕ ਕਰੋਗੇ, ਤੁਹਾਡੇ ਪਹਿਲਾਂ ਬੈਨੀਫਿਟ ਦੱਸੇ ਜਾਣਗੇ। ਆ ਤੁਹਾਡੇ ਬੈਨੀਫਿਟ ਦੱਸੇ ਨੇ ਕਿ ਕਿਹੜੇ ਕਿਹੜੇ ਤੁਹਾਡੇ ਬੈਨੀਫਿਟ ਹੈਗੇ ਨੇ ਨਾ। ਤੁਸੀਂ ਅਪਲਾਈ ਕਰਨ ਤੋਂ ਪਹਿਲਾਂ ਪੜ੍ਹ ਲਿਓ। ਉੱਥੇ ਹਮੇਸ਼ਾ ਅਪਲਾਈ ਕਰਨ ਤੋਂ ਪਹਿਲਾਂ ਇੱਥੇ ਜ਼ਰੂਰ ਪੜ੍ਹਿਆ ਕਰੋ ਕਿ ਤੁਹਾਡੇ ਬੈਨੀਫਿਟ ਕਿਹੜੇ ਹੈਗੇ ਨੇ। ਐਵੇਂ ਚੱਕ ਕੇ ਪਹਿਲਾਂ ਅਪਲਾਈ ਨਹੀਂ ਕਰਨਾ, ਪਹਿਲਾਂ ਪੜ੍ਹਨੇ ਤੁਹਾਡੇ ਬੈਨੀਫੀਸ਼ੀਅਲ ਕੀ ਹੈਗੇ ਨੇ ਅਤੇ ਰਿਕੁਆਇਰਮੈਂਟ ਕੀ ਹੈਗੀ ਆ, ਠੀਕ ਹੈ ਜੀ। ਰਿਕੁਆਇਰਮੈਂਟ ਜ਼ਰੂਰ ਦੇਖਣੀ ਹੈ। ਇਹਦੇ ਵਿੱਚ ਉਹਨਾਂ ਦਾ ਦੱਸਿਆ your task, 3 ਸਾਲ ਦੀ ਟ੍ਰੇਨਿੰਗ ਵਾਸਤੇ ਪੋਸੀਬਿਲਿਟੀ, ਤੁਹਾਡੀ ਐਡੀਸ਼ਨਲ ਕੁਆਲੀਫਿਕੇਸ਼ਨ, ਮਤਲਬ ਕਿ ਤੁਹਾਡੀ ਜਿਹੜੀ ਟ੍ਰੇਨਿੰਗ ਹੈ ਉਹਦੇ ਵਿੱਚ ਕੀ ਕੀ ਤੁਹਾਨੂੰ ਟਾਸਕ ਦਿੱਤੇ ਜਾਣਗੇ, ਕੀ ਕੀ ਕਰਵਾਇਆ ਜਾਏਗਾ। ਤੁਹਾਡੀ ਜਿਹੜੀ ਪ੍ਰੋਫਾਈਲ ਹੈ, ਉਹ ਪ੍ਰੋਫਾਈਲ ਦੇ ਅਕੋਰਡਿੰਗ ਦੱਸਿਆ ਹੋਇਆ ਕਿ ਤੁਹਾਨੂੰ ਕਿਹੜੀ ਕਿਹੜੀ good knowledge of German and English। ਇਹਦੇ ਵਿੱਚ ਤੁਸੀਂ ਹਮੇਸ਼ਾ ਹੀ ਹੋਟਲ ਅਤੇ ਰੈਸਟੋਰੈਂਟ ਲਾਈਨ ਦੇ ਵਿੱਚ, ਮੈਂ ਤੁਹਾਨੂੰ ਸਾਰਿਆਂ ਨੂੰ ਹੀ ਰਿਕੁਐਸਟ ਕਰਦਾ ਹੱਥ ਜੋੜ ਕੇ ਕਿ ਹੋਟਲ 'ਤੇ ਜਾਂ ਰੈਸਟੋਰੈਂਟ ਦੇ ਵਿੱਚ ਲਾਈਨ ਦੇ ਵਿੱਚ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਅਪਲਾਈ ਕਰੋ। ਇਹਨਾਂ ਨੂੰ ਬੰਦਿਆਂ ਦੀ ਬਹੁਤ ਜ਼ਿਆਦਾ ਲੋੜ ਹੈ ਅਤੇ ਤੁਹਾਨੂੰ ਈਜ਼ੀ ਕੰਟੈਕਟ ਵੀ ਮਿਲ ਜਾਂਦਾ। ਹਾਂ, ਹੋ ਸਕਦਾ ਕੋਈ ਮੇਰੇ ਭੈਣ ਭਰਾ ਨੂੰ ਗਿਲਾ ਹੋਏ ਕਿ ਉਹਨੇ ਵਧੀਆ ਸਟੱਡੀ ਕੀਤੀ ਹੋਏ ਜਾਂ ਕਿਸੇ ਫੱਕ ਦੇ ਵਿੱਚ ਜਾਣਾ ਹੋਏ, ਪਰ ਜੇ ਤੁਸੀਂ ਸੌਖੀ ਤੁਸੀਂ ausbildung ਲੈਣੀ ਹੈ ਤਾਂ ਹੋਟਲ ਦੇ ਵਿੱਚ ਜਾਂ ਰੈਸਟੋਰੈਂਟ ਦੇ ਵਿੱਚ ਤੁਹਾਨੂੰ ausbildung ਸਰਨਾ ਸੌਖੀ ਮਿਲਦੀ ਹੈ, ਕਿਉਂਕਿ ਇਹਨਾਂ ਨੂੰ ਬੰਦਿਆਂ ਦੀ ਹਮੇਸ਼ਾ ਲੋੜ ਰਹਿੰਦੀ ਹੈ, ਠੀਕ ਹੈ ਜੀ। ਇੱਕ ਗੁੱਡ ਸਕੂਲ ਲਿਵਿੰਗ ਸਰਟੀਫਿਕੇਟ ਤੁਹਾਨੂੰ ਚਾਹੀਦਾ, enjoy working in hotel, want to learn, stress resistant and team work, ਜਿਹੜਾ ਮਤਲਬ ਕਿ normal, enjoy Interacting with guest and colleague, ਮਤਲਬ ਕਿ ਇਹਦੇ ਰਿਕੁਆਇਰਮੈਂਟ ਤੁਸੀਂ ਦੇ ਸਕਦੇ ਹੋ, ਸੌਖੀ ਜਿਹੀ ਰਿਕੁਆਇਰਮੈਂਟ ਹੈ ਇਹਦੇ ਵਿੱਚ। ਤੇ ਮੈਨੂੰ ਲੱਗਦਾ ਲਗਭਗ ਸਾਰੇ ਬੱਚੇ ਪਾਸ ਰਿਕੁਆਇਰਮੈਂਟ ਹੋਏਗੀ ਜਿਨ੍ਹਾਂ ਨੇ 10th ਜਾਂ ਪਲੱਸ 2 ਪਾਸ ਵੀ ਕੀਤੀ ਹੋਏਗੀ, ਠੀਕ ਹੈ। ਹਾਂ, ਜਿਨ੍ਹਾਂ ਨੇ ਪ੍ਰੋਫੈਸ਼ਨ ਮਾਸਟਰ ਜਾਂ ਬੈਚਲਰ ਕੀਤੀ ਹੋਏਗੀ, ਉਹਨਾਂ ਕੋਲ ਐਕਸਪੀਰੀਅੰਸ ਥੋੜ੍ਹਾ ਜਿਹਾ ਜ਼ਿਆਦਾ ਹੁੰਦਾ, ਕਿਉਂਕਿ ਉਹਨਾਂ ਦੀ ਏਜ ਦੇ ਅਕੋਰਡਿੰਗ ਉਹਨਾਂ ਨੂੰ ਐਕਸਪੀਰੀਅੰਸ ਗੇਨ ਹੋ ਜਾਂਦਾ, ਕਿੱਦਾਂ ਕਿਸੇ ਬੰਦੇ ਨਾਲ ਗੱਲ ਕਰਨੀ, ਕਿੱਦਾਂ ਨਹੀਂ। ਪਰ ਤੁਸੀਂ ਐਜ਼ ਏ ਪ੍ਰੋਫਾਈਲ ਦੇਖ ਸਕਦੇ ਹੋ, ਉਹਨਾਂ ਨੇ ਪ੍ਰੋਫਾਈਲ ਕਿਹੜੀ ਮੰਗੀ ਹੈਗੀ ਆ। ਇਹਦੇ ਵਾਸਤੇ ਤੁਸੀਂ ਅਪਲਾਈ ਕਰਨਾ ਹੈਗਾ, ਤੁਸੀਂ ਦੇਖ ਸਕਦੇ ਹੋ। ਅਪਲਾਈ ਕਰਨ ਵਾਸਤੇ ਤੁਸੀਂ ਇੱਥੇ ਅਪਲਾਈ ਨਾਓ 'ਤੇ ਕਲਿੱਕ ਕਰਨਾ, ਠੀਕ ਹੈ ਜੀ। ਇੱਥੇ ਤੁਸੀਂ ਟ੍ਰੇਨਿੰਗ ਉਹਨਾਂ ਦੀ ਵੈਬਸਾਈਟ ਖੁੱਲ੍ਹ ਚੁੱਕੀ ਹੈਗੀ ਆ, ਸਪੈਸ਼ਲ ਉਹਨਾਂ ਦੀ ਵੈਬਸਾਈਟ ਹੀ ਆ ਗਈ ਆ। ਦੇਖੋ, ਡੋਰਿੰਟ ਵਾਲਿਆਂ ਦੀ ਵੈਬਸਾਈਟ ਆ ਗਈ ਆ। ਇੱਥੇ ਟ੍ਰੇਨਿੰਗ ਸੈਲਰੀ ਅਕੋਰਡਿੰਗ ਦਾ ਟ੍ਰੈਫਿਕ ਤੁਸੀਂ ਸੈਲਰੀ ਉਹਨਾਂ ਨੇ ਤੁਹਾਨੂੰ ਦੱਸਿਆ ਕਿ ਉਹਦੇ ਅਕੋਰਡਿੰਗ ਤੁਹਾਨੂੰ ਸੈਲਰੀ ਮਿਲੇਗੀ। ਇੱਥੇ ਤੁਹਾਡੇ ਟਾਸਕ ਦੱਸੇ ਹੈਗੇ ਨੇ। ਜਿਹੜਾ ਟੋਰਿੰਟ ਹੋਟਲ ਬਾਦ ਫਿਲਬਲ ਦੇ ਵਿੱਚ ਆ, ਉਹਨਾਂ ਦਾ ਐਡਰੈਸ ਦੱਸਿਆ ਹੈਗਾ, ਤੁਹਾਡੀ ਪ੍ਰੋਫਾਈਲ ਇਹਦੇ ਵਿੱਚ, ਕੰਟੈਕਟ ਪਰਸਨ ਇਹਦੇ ਵਿੱਚ ਸਪੈਸ਼ਲ ਮੈਂ ਤੁਹਾਨੂੰ ਦੱਸਦਾ ਪਿਆ ਵਾਂ ਫੇਰ ਤੋਂ ਇੱਕ ਵਾਰੀ ਕਿ ਤੁਸੀਂ ਸਿੱਧਾ ਉਹਨੂੰ ਈਮੇਲ ਵੀ ਲਿਖ ਸਕਦੇ ਹੋ, ਜਿੱਦਾਂ ਕੈਥਰੀਨ ਕੈਨਲ, ਇਹ ਜਿਹੜਾ ਕੰਟੈਕਟ ਪਰਸਨ ਹੈਗਾ ਜਿਹਨੇ ਡਿਸਾਈਡ ਕਰਨਾ ਹੈਗਾ ਕਿ ਤੁਹਾਨੂੰ ausbildung ਦਿੱਤੀ ਜਾਏ ਜਾਂ ਨਾ ਦਿੱਤੀ ਜਾਏ, ਜਿਹਨੇ ਡਿਸੀਜ਼ਨ ਲੈਣਾ, ਅਤੇ ਉਹਨੂੰ ਸਿੱਧੀ ਈਮੇਲ ਲਿਖ ਸਕਦੇ ਹੋ। ਇੱਕ ਈਮੇਲ ਵਧੀਆ ਜਿਹੀ ਤਿਆਰ ਕਰੋ। ਈਮੇਲ ਤਿਆਰ ਕਰਕੇ ਆਪਣਾ ਲੀਬਨਸਲੋਫ ਤਿਆਰ ਕਰੋ। ਲੀਬਨਸਲੋਫ ਤਿਆਰ, CV ਜਿਹਨੂੰ ਕਹਿੰਦੇ ਨੇ, CV ਤਿਆਰ ਕਰੋ, ਇੱਕ ਕਵਰ ਲੈਟਰ ਤਿਆਰ ਕਰੋ ਅਤੇ ਆਪਣੇ ਸਕੂਲ ਦੇ ਸਰਟੀਫਿਕੇਟ ਇੰਗਲਿਸ਼ ਦੇ ਵਿੱਚ ਅਪਲਾਈ ਕਰੋ। ਉਹਦੇ ਬਾਅਦ ਸਾਰੇ ਅਟੈਚ ਕਰਕੇ ਫਿਰ ਅਪਲਾਈ ਕਰੋ, ਠੀਕ ਹੈ ਜੀ। ਅਤੇ ਜਿਹੜਾ ਕਵਰ ਲੈਟਰ ਕਿੱਦਾਂ ਦਾ ਹੋਣਾ ਚਾਹੀਦਾ, ਮੈਂ ਤੁਹਾਨੂੰ ਸਪੈਸ਼ਲ ਵੀਡੀਓ ਬਣਾ ਕੇ ਦਿੱਤੀ ਹੈਗੀ ਹੈ, ਤੁਸੀਂ ਦੇਖ ਸਕਦੇ ਹੋ ਵੀਡੀਓ ਨੂੰ ਵੀ। ਮੈਂ ਤੁਹਾਨੂੰ ਵੀਡੀਓ ਇੱਥੇ ਤੁਹਾਨੂੰ ਸ਼ੋਅ ਹੋ ਜਾਏਗੀ ਵੀਡੀਓ, ਫਿਰ ਤੋਂ ਇੱਕ ਵਾਰੀ ਮੈਂ ਸਾਈਡ 'ਤੇ ਵੀਡੀਓ ਲਾ ਦਿੰਦਾ ਵਾਂ ਕਿੱਦਾਂ ਕਵਰ ਲੈਟਰ ਤਿਆਰ ਕਰਨਾ ਹੈਗਾ ਸਪੈਸ਼ਲ ਯੂਰੋਪ ਵਾਸਤੇ। ਜਿਨ੍ਹਾਂ ਨੂੰ ਚਾਹੀਦੀ ਹੈਗੀ ਯੂਰੋਪ 'ਚ ausbildung ਜਾਂ ਜੋਬ ਚਾਹੀਦੀ ਹੈਗੀ ਆ, ਉਹਨਾਂ ਵਾਸਤੇ ਸਪੈਸ਼ਲ ਜੇ ਤੁਸੀਂ ਇੱਦਾਂ CV ਤਿਆਰ ਕਰਕੇ ਅਪਲਾਈ ਕਰੋਗੇ ਤਾਂ ਤੁਹਾਨੂੰ ਵਧੀਆ ਰਿਸਪੋਂਸ ਮਿਲੇਗਾ, ਠੀਕ ਹੈ ਜੀ। ਅਤੇ ਫੁੱਲ ਟਾਈਮ ਵਾਸਤੇ ਆ ਤੁਸੀਂ ਦੇਖ ਸਕਦੇ ਹੋ। ਇੱਥੇ ਅਪਲਾਈ 'ਤੇ ਕਲਿੱਕ ਕਰੋਗੇ। ਅਪਲਾਈ 'ਤੇ ਕਲਿੱਕ ਕਰਕੇ ਇੱਥੇ ਤੁਸੀਂ ਆਪਣੇ ਡਾਕੂਮੈਂਟ ਜਿਹੜੇ ਫੋਨ ਨੰਬਰ, ਈਮੇਲ ਐਡਰੈਸ ਅਤੇ ਇੱਥੇ ਤੁਸੀਂ ਜੋ ਮਿਸਟਰ ਅਤੇ ਆਪਣਾ ਲਿਖ ਕੇ ਅਤੇ ਉਹਨਾਂ ਨੂੰ ਸੈਂਡ ਕਰ ਦੇਣਾ। ਸਿਰਫ ਇੱਥੇ ਆਪਣਾ ਨਾਮ ਲਿਖਣਾ, ਜਿੱਦਾਂ ਮੈਂ ਤੁਹਾਨੂੰ ਹੁਣ ਨਾਮ ਲਿਖੋ, ਲਾਸਟ ਨੇਮ ਲਿਖੋ, ਈਮੇਲ ਐਡਰੈਸ, ਫੋਨ ਨੰਬਰ, ਜਿੱਦਾਂ ਕਿ ਡਾਕੂਮੈਂਟ ਤੁਹਾਨੂੰ ਕਿਹਾ ਤੁਹਾਡਾ CV, cover letter, school ਦੇ ਸਰਟੀਫਿਕੇਟ, ਠੀਕ ਹੈ ਜੀ। ਕਵਰ ਲੈਟਰ ਹਮੇਸ਼ਾ ਹੀ ਵਧੀਆ ਤਿਆਰ ਕਰਨਾ ਕਿ ਕਿਉਂ ਤੁਸੀਂ ਜਰਮਨ ਦੇ ਵਿੱਚ ਆਣ ਕੇ ausbildung ਕਰਨਾ ਚਾਹੁੰਦੇ ਹੋ, ਤੁਹਾਨੂੰ ਕਿਉਂ ਇੰਟਰਸਟ ਹੈਗਾ। ਫਿਰ ਉਹ ਤੁਹਾਡੇ ਨਾਲ ਆਪੇ ਅਟੈਚਮੈਂਟ ਕਰਨਗੇ। ਜੇ ਤੁਸੀਂ ਲੈਂਗੁਏਜ ਕਰ ਲਈ ਹੈਗੀ ਹੈ, B1 ਤੁਹਾਡੇ ਕੋਲ ਲੈਂਗੁਏਜ ਹੈਗੀ ਹੈ, ਤਾਂ ਤੁਸੀਂ ਅਪਲਾਈ ਕਰ ਸਕਦੇ ਹੋ ਇੱਥੇ ਆਲਰੇਡੀ। ਉਹ ਵੀ ਸਰਟੀਫਿਕੇਟ ਜ਼ਰੂਰ ਨਾਲ ਲਗਾਓ। ਜੇ ਤੁਸੀਂ A1 ਕੀਤੀ, A2 ਕੀਤੀ, B1 ਕੀਤੀ, B2, ਜਿਹੜਾ ਤੁਸੀਂ ਲੈਂਗੁਏਜ ਕੀਤੀ ਹੈਗੀ ਜਰਮਨ ਵਾਸਤੇ, ਤੁਹਾਡੇ ਕੋਲ ਸਰਟੀਫਿਕੇਟ ਪਿਆ, ਉਹ ਜ਼ਰੂਰ ਨਾਲ ਲਗਾਇਓ। ਉਹ ਪ੍ਰਾਇਓਰਿਟੀ ਜ਼ਰੂਰ ਤੁਹਾਨੂੰ ਪ੍ਰਾਇਓਰਿਟੀ ਐਕਸਟਰਾ ਮਿਲਦੀ ਹੈਗੀ ਹੈ, ਕਿਉਂਕਿ ਬੱਚੇ ਨੇ ਥੋੜ੍ਹਾ ਐਫਰਟ ਕੀਤਾ ਹੈਗਾ, ਠੀਕ ਹੈ ਜੀ। ਇੱਦਾਂ ਤੁਸੀਂ ਅਪਲਾਈ ਕਰ ਸਕਦੇ ਹੋ। ਹੁਣ ਤੁਸੀਂ ਇਹਦੇ ਵਿੱਚ ਅਪਲਾਈ, ਹੁਣ ਕਿਸੇ ਨੇ ਹੋਰ ਕੋਈ ਪ੍ਰੋਫੈਸ਼ਨ 'ਚ ਜਾਣਾ ਹੋਏ, ਜਿੱਦਾਂ ਤੁਸੀਂ ਹੋਰ ਕੋਈ ਪ੍ਰੋਫੈਸ਼ਨ 'ਚ ਜਾਣਾ ਅਤੇ ਇਹਦੇ ਵਿੱਚ ਲਿਖ ਦਿਓ ਪੇਂਟਰ।
As a painter ਦੇਖ ਲਓ ਤੁਸੀਂ, training as a painter and varnish for secondary school student, high school ਆ ਤੁਸੀਂ ਦੇਖ ਸਕਦੇ ਹੋ। ਇਹਨਾਂ ਵੀ ਟ੍ਰੇਨਿੰਗ ਉਹਨਾਂ ਨੇ ਤੁਹਾਨੂੰ ਦੱਸੀ ਹੈਗੀ ਆ, ਤੁਹਾਨੂੰ ਟ੍ਰੇਨਿੰਗ ਕਰਨੀ ਹੈਗੀ ਹੈ ਪੇਂਟਰ ਵਾਸਤੇ। ਤੁਸੀਂ ਇੱਥੇ ਜਾ ਕੇ ਕਲਿੱਕ ਕਰੋ, ਤੁਹਾਨੂੰ ਇੱਥੇ ਦੱਸਿਆ ਜਾਏਗਾ ਕੀ ਕੀ ਸਿਖਾਇਆ ਜਾਏਗਾ। ਅਤੇ ਆਹ ਜਿੱਦਾਂ ਕਈ ਕੰਪਨੀਆਂ ਨੇ ਤੁਹਾਨੂੰ ਮੈਂ ਦੱਸਿਆ ਪਹਿਲਾਂ ਕਿ ਸੈਲਰੀ ਤੁਹਾਨੂੰ ਦਿੰਦੇ ਨੇ, ਉਹਦੇ ਵਿੱਚ ਦੱਸਿਆ ਹੈਗਾ ਅਟਰੈਕਟਿਵ ਕਿ ਪਹਿਲੇ ਸਾਲ ਤੁਹਾਨੂੰ 905 ਰੁਪਏ ਦਿੱਤੇ ਜਾਣਗੇ, ਦੂਜੇ ਸਾਲ 990 ਰੁਪਏ ਦਿੱਤੇ ਜਾਣਗੇ, ਤੀਜੇ ਸਾਲ ਤੁਹਾਨੂੰ 1255 ਰੁਪਏ ਦਿੱਤੇ ਜਾਣਗੇ, ਠੀਕ ਹੈ ਜੀ। ਬਾਕੀ ਸਕਸੈਸ ਬੋਨਸ, ਗੁੱਡ ਐਗਜ਼ਾਮ ਗ੍ਰੇਡ, ਜੇ ਤੁਸੀਂ ਪੂਰਾ ਪਾਸ ਕਰ ਲੈਂਦੇ ਹੋ ਉਹਨੂੰ ਤਾਂ 2500 ਯੂਰੋ ਤੁਹਾਨੂੰ ਦਿੱਤਾ ਜਾਏਗਾ। ਜੇ ਤੁਹਾਡੇ ਕੋਲ ਤੁਹਾਨੂੰ ਪੋਸੀਬਲ ਡਰਾਈਵਿੰਗ ਲਾਇਸੈਂਸ ਸਬਸਿਡੀ, ਜੇ ਤੁਸੀਂ ਡਰਾਈਵਿੰਗ ਲਾਇਸੈਂਸ ਕਰਨਾ ਤਾਂ ਵੀ ਤੁਹਾਨੂੰ 2500 ਰੁਪਇਆ ਦਿੱਤਾ ਜਾਏਗਾ। ਮੈਂ ਬਹੁਤ ਬੈਨੀਫੀਸ਼ੀਅਲੀ ਕਹਿੰਦਾ ਮੈਂ ਕਿ ਇੱਦਾਂ ਕੰਪਨੀਆਂ ਦਿੰਦੀਆਂ ਪਈਆਂ ਨੇ, ਬਹੁਤ ਵਧੀਆ ਗੱਲ ਹੈ। ਜੇ ਟਰੈਵਲ ਅਲਾਊਂਸ ਹੈਗੀ ਹੈ ਤਾਂ ਤੁਹਾਨੂੰ ਟਰੈਵਲ, ਜੇ ਤੁਸੀਂ ਮਹੀਨੇ ਦੇ ਵਿੱਚ ਜਿੱਦਾਂ ਤੁਸੀਂ ਕਿਤੇ ਰਹਿੰਦੇ ਹੋ, ਤੁਹਾਡੇ ਦੂਰ ਹੈਗੇ ਹੋ ਤੁਸੀਂ ਨਾ, ਜਿੱਦਾਂ ਹੁਣ ਮੈਂ ਸਮਝ ਲਓ ਕਿ ਮੈਂ ਫਰੈਂਕਫਰਟ ਕੰਮ ਕਰਦਾ ਪਿਆ ਵਾਂ, ਪਰ ਮੈਂ ਗਿਜ਼ਨ ਰਹਿੰਦਾ ਵਾਂ, ਮੈਨੂੰ ਟਰੈਵਲ ਕਰਨਾ ਪੈਂਦਾ ਗੱਡੀ, ਸੋਰੀ, ਗੱਡੀ ਦੇ ਉੱਤੇ ਜਾਂ ਟ੍ਰੇਨ ਦੇ ਉੱਤੇ, ਅਤੇ ਮੈਨੂੰ 90 ਯੂਰੋ ਦਿੱਤੇ ਜਾਣਗੇ ਉਹਦੇ ਵਾਸਤੇ ਇੱਕ ਮਹੀਨੇ ਦੇ ਵਿੱਚ। ਰੈਗੂਲਰ ਵਰਕਿੰਗ ਆਵਰ ਵਰਕ, ਤੁਹਾਨੂੰ ਮਤਲਬ ਕਿ ਆਈਪੈਡ ਵੀ ਦਿੱਤਾ ਜਾਏਗਾ, ਫੋਨ ਵੀ ਦਿੱਤਾ ਜਾਏਗਾ, ਵਰਕ ਕਲੋਥ ਵੀ ਦਿੱਤੇ ਜਾਣਗੇ, ਜੇ ਟ੍ਰੇਨਿੰਗ ਕਰਾਈ ਜਾਣੀ, ਕੰਪਨੀ ਪੈਨਸ਼ਨ ਸਕੀਮ ਵੀ ਦਿੱਤੀ ਜਾਏਗੀ, ਫਿਟਨੈਸ ਐਂਡ ਹੈਲਥ ਕੋਲੈਬੋਰੇਸ਼ਨ ਵੀ ਦਿੱਤੀ ਜਾਣਗੀਆਂ। ਅਤੇ ਇਹਨੂੰ ਤੁਸੀਂ ਅਪਲਾਈ ਕਰਨਾ, ਜਦੋਂ ਵੀ ਤੁਸੀਂ ਅਪਲਾਈ ਕਰਨਾ, ਅਪਲਾਈ ਨੋ 'ਤੇ ਤੁਸੀਂ ਕਲਿੱਕ ਕਰੋ। ਹੁਣ ਪੇਜ ਨਹੀਂ ਖੁੱਲ੍ਹਿਆ, ਤੁਸੀਂ ਦੇਖ ਰਹੇ ਹੋ ਕੋਈ ਹੁਣ ਪੇਜ ਨਹੀਂ ਖੁੱਲ੍ਹ ਰਿਹਾ ਹਾਲੇ ਤੱਕ। ਸ਼ਾਇਦ ਹੋ ਸਕਦਾ ਕੋਈ ਦਿੱਕਤ ਹੋਏ ਜੇ ਉਹਨਾਂ ਨੂੰ ਅਪਲਾਈ ਕਰਨਾ। ਅਪਲਾਈ ਨੋ 'ਤੇ ਹੁਣ ਮੈਂ ਕਲਿੱਕ ਕਰਦਾ, ਹੁਣ ਫੇਰ ਚੱਲਦਾ ਪਿਆ ਕਿ ਪੇਜ ਨਹੀਂ ਖੁੱਲ੍ਹਦਾ। ਹੁਣ ਪੇਜ ਇਸ ਟਾਈਮ ਖੁੱਲ੍ਹਿਆ, ਪੇਜ ਦੇਖ ਲਓ। ਹੁਣ ਵਿਨੋਵੀਆ ਕੰਪਨੀ ਹੈਗੀ, ਵਿਨੋਵੀਆ ਕੰਪਨੀ ਹੈਗੀ ਹੈ ਕਿ ਜਿਹੜੇ ਜਿੰਨਾ ਜਰਮਨ ਦੇ ਵਿੱਚ ਇੱਕ ਤੁਸੀਂ ਤੁਹਾਡਾ ਰਿਸ਼ਤੇਦਾਰ ਹੈਗਾ ਉਹਨੂੰ ਪੁੱਛ ਲਿਓ, ਵਿਨੋਵੀਆ ਕੰਪਨੀ ਆ ਜਿਹੜੇ ਘਰ ਘੂਰ, ਜਿਹੜੇ ਜਿੱਦਾਂ ਘਰ ਘੂਰ ਨਾ ਤੁਹਾਨੂੰ ਦਿੰਦੀ ਹੈ। ਇਹਦੇ ਵਿੱਚ ਸਾਰਾ ਕੁਝ ਫੇਰ ਤੋਂ ਉਹਨਾਂ ਤੁਹਾਨੂੰ ਦੱਸਿਆ ਹੈਗਾ ਕਿੱਦਾਂ ਕੀ ਕਰਨਾ ਕੀ ਨਹੀਂ। ਫਿਰ ਇਹਦੇ ਵਿੱਚ you can find detail, ਇੱਥੇ ਤੁਸੀਂ ਫਾਈਂਡ ਡਿਟੇਲ ਲੱਭ ਸਕਦੇ ਹੋ। ਅਪਲਾਈ ਵਿਦਆਊਟ ਰਜਿਸਟ੍ਰੇਸ਼ਨ, ਜੇ ਵਿਦਆਊਟ ਰਜਿਸਟ੍ਰੇਸ਼ਨ ਅਪਲਾਈ ਕਰਨਾ ਤੁਸੀਂ ਕਰ ਸਕਦੇ ਹੋ, ਠੀਕ ਹੈ ਜੀ। ਬਾਕੀ ਪ੍ਰੋਸੈਸ ਕੀ ਚੱਲਣਾ ਹੈਗਾ ਉਹ ਤੁਹਾਨੂੰ ਦੱਸ, ਇੱਥੇ ਸਾਰੀ ਇਨਫੋਰਮੇਸ਼ਨ ਦਿੱਤੀ ਹੈਗੀ ਆ, ਤੁਸੀਂ ਫੇਰ ਤੋਂ ਜਾ ਕੇ ਚੈੱਕ ਕਰ ਸਕਦੇ ਹੋ ਅਤੇ ਇੱਥੇ ਜਾ ਕੇ ਤੁਸੀਂ ਸਿੱਧਾ ਅਪਲਾਈ ਕਰ ਸਕਦੇ ਹੋ। ਅਤੇ ਜਿਹੜਾ ਤੁਹਾਡਾ ਮਤਲਬ ਕਿ ਜਿਹਨੇ ਟ੍ਰੇਨਿੰਗ ਦੇਣੀ ਹੈਗੀ ਹੈ, ਯਾਨਾ ਮੁੱਲਾ, ਉਹਦਾ ਨਾਂ ਹੈਗਾ ਯਾਨਾ ਮੁੱਲਾ, ਇੱਥੇ ਤੁਸੀਂ ਦੇਖ ਸਕਦੇ ਹੋ ਉਹਦਾ ਨਾਂ ਸਪੈਸ਼ਲ ਦਿੱਤਾ ਹੈਗਾ, ਠੀਕ ਹੈ ਜੀ। ਬਾਕੀ ਮੈਂ ਹੋਰ ਸਪੈਸ਼ਲ ਤੁਹਾਨੂੰ ਦੱਸ ਦਿੰਦਾ ਜਿੱਥੇ ਤੁਸੀਂ Ausbildung ਲੱਭ ਸਕਦੇ ਹੋ। Ausbildung ਲੱਭਣ ਵਾਸਤੇ ਵੀ ਤੁਸੀਂ ਸਪੈਸ਼ਲ ਇੱਥੇ ਲਿਖ ਦਿਓ ਸਿੱਧੀ Ausbildung ਤੁਸੀਂ ਸਿੱਧਾ 25 'ਤੇ ਭਰ ਦਿਓ, ਕੋਈ ਦਿੱਕਤ ਵਾਲੀ ਗੱਲ ਨਹੀਂ, ਠੀਕ ਹੈ ਜੀ। ਦੇਖ ਲਓ ਕਿੰਨੀਆਂ ਕਿੰਨੀਆਂ ਹੀ ਆ ਗਈਆਂ ਇਹਦੇ ਵਿੱਚ, ਤੁਸੀਂ ਕਿੰਨੇ ਵੈਬਸਾਈਟਾਂ ਦੇ ਸਕਦੇ ਹੋ। Ausbildung ਡੇ ਜਿਹੜੀ ਮੈਂ ਤੁਹਾਨੂੰ ਇਹ ਵੈਬਸਾਈਟ 'ਤੇ ਮੈਨੂੰ ਘੱਟੋ ਘੱਟ ਵੀ ਬਹੁਤ ਜ਼ਿਆਦਾ ਵਧੀਆ, ਜਿਹਨੂੰ ਕਹਿੰਦੇ ਕਿ ਅਜ਼ੂਬੀਓ ਵੈਬਸਾਈਟ ਬਣਾਈ ਆ, ਇਹ ਉਹ ਬੰਦੇ ਨੇ ਬਣਾਈ ਜਰਮਨ ਦੇ ਵਿੱਚ ਕਿ ਇੱਕ ਡਰੋਪ ਹੈ, ਮਤਲਬ ਕਿ ਇਹਨੂੰ ਡਰੋਪ ਕਰਤੀ ਸੀ ਇਹਨੇ ਆਪਣੀ Ausbildung ਨਾਲ। ਡਰੋਪ ਕਰਨ ਤੋਂ ਬਾਅਦ ਇਹਨੂੰ ਇੱਕ ਆਈਡੀਆ ਆਇਆ ਕਿ ਮੈਂ ਕਿੰਨੇ Betrieb ਨਾਲ ਕੰਮ ਕਰਦਾ ਵਾਂ ਕਿ ਲੋਕ ਮੈਨੂੰ ਪਰੇਸ਼ਾਨੀ ਇਹਨੂੰ ਪਰੇਸ਼ਾਨੀ ਆਉਂਦੀ ਸੀ Betrieb ਲੱਭਣ ਦੇ ਵਿੱਚ। ਇਹਨੇ ਡਰੋਪ ਆਊਟ ਕਰ ਲਿਆ ਅਤੇ ਜਦੋਂ ਤੁਸੀਂ Ausbildung ਨੂੰ ਡਰੋਪ ਆਊਟ ਕਰਦੇ ਹੋ, ਤੁਹਾਡੇ ਕੋਲ 3 ਮਹੀਨੇ ਟਾਈਮ ਹੁੰਦਾ ਨਵਾਂ ਮਾਲਕ ਲੱਭਣ ਵਾਸਤੇ ਨਾ। ਅਤੇ ਜਰਮਨ ਦੇ ਵਿੱਚ ਇਹਨੇ ਇਹ ਕਿੰਨਿਆਂ ਨੂੰ ਅਪਲਾਈ ਕਰਦਾ ਵੀ ਸੀ, ਜਵਾਬ ਨਹੀਂ ਆਉਂਦਾ ਸੀ ਕਿਤੇ, ਕਈਆਂ ਦਾ ਕੰਟੈਕਟ ਡਾਟਾ ਨਹੀਂ ਲੱਭਦਾ। ਇਹਨੇ ਇੱਕ ਵੈਬਸਾਈਟ ਤਿਆਰ ਕੀਤੀ ਬੰਦੇ ਨੇ, ਉਹਦੇ 'ਚ ਸਪੈਸ਼ਲ ਤੁਹਾਡੇ ਕੋਲ ਸਿੱਧਾ ਹੀ ਕੰਟੈਕਟ ਡਾਟਾ ਉਹ ਬੰਦੇ ਦਾ ਹੋਏਗਾ ਜਿਹਨੇ ਤੁਹਾਡਾ ਮਤਲਬ ਕਿ ਡਿਸੀਜ਼ਨ ਡਿਸਾਈਡ ਕਰਨਾ ਜਾਂ ਨਾ। ਇਹਦੇ ਵਿੱਚ ਕੋਈ ਇੱਦਾਂ ਫੋਰਮੈਲਿਟੀ ਨਹੀਂ ਹੈਗੀ ਕਿ ਪਹਿਲਾਂ ਵੈਬਸਾਈਟ ਦੇ ਵਿੱਚ ਜਿੱਦਾਂ ਕੰਪਨੀ ਦੇ ਨੋਰਮਲ ਇੱਕ ਇਨਬੋਕਸ ਹੁੰਦਾ, ਉਹਦੇ 'ਚ ਜਾਏਗੀ, ਫਿਰ ਉਹਦੇ 'ਚ ਜੇ ਚੈੱਕ ਹੋ ਗਈ ਹੋ ਗਈ, ਉਹਨਾਂ ਨੇ ਫਿਰ ਅੱਗੇ ਫੋਰਵਰਡ ਕਰਨਗੇ HR ਅਬਤਾਈਲੁੰਗ ਨੂੰ, ਮਤਲਬ ਕਿ ਹਿਊਮਨ ਰਿਸੋਰਸਿੰਗ ਡਿਪਾਰਟਮੈਂਟ ਨੂੰ, ਫਿਰ ਉਹ ਤੁਹਾਡਾ ਮਤਲਬ ਕਿ ਪ੍ਰੋਸੈਸ। ਇੱਥੇ ਇੱਦਾਂ ਦਾ ਕੁਛ ਨਹੀਂ, ਸਿੱਧਾ ਹੀ HR department ਨੂੰ ਤੁਹਾਡੀ ਜਿਹੜੀ ਆ Bewerbung ਉਹ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਅੱਖਰ ਅੱਖਰ ਲਿਖਿਆ ਹੈਗਾ ਇਹਨਾਂ ਨੇ, nursing ਅਸਿਸਟੈਂਟ ਟ੍ਰੇਨਿੰਗ ਸਪੈਸ਼ਲ ਉਹਨਾਂ ਨੇ ਦੱਸਿਆ। ਰਿਕੁਆਇਰਮੈਂਟ ਦੇਖ ਲਿਓ, ਟ੍ਰੇਨਿੰਗ ਕੋਰਸ ਦੇਖ ਲਓ, ਇਨਕਲੂਡਿਡ ਦੇਖ ਲਓ, ਯੋਰ ਬੈਨੀਫਿਟ। ਇਹਦੇ ਵਿੱਚ ਤੁਸੀਂ ਜਦੋਂ ਅਪਲਾਈ ਕਰਨਾ, ਅਪਲਾਈ ਨਾਓ 'ਤੇ ਕਲਿੱਕ ਕਰੋ, ਤੁਸੀਂ ਅਪਲਾਈ ਕਰ ਸਕਦੇ ਹੋ। ਜਿੱਦਾਂ ਉਹ ਸਿੱਧਾ ਕਾਪੀ ਸਬਜੈਕਟ ਜਦੋਂ ਕਈ ਵਾਰੀ ਖੁੱਲ੍ਹ ਜਾਂਦਾ, ਇੱਥੇ ਈਮੇਲ ਖੁੱਲ੍ਹ ਗਈ ਆਟੋਮੈਟਿਕਲੀ, ਤੁਸੀਂ ਈਮੇਲ ਉਹਨਾਂ ਨੂੰ ਕਰ ਸਕਦੇ ਹੋ ਆਟੋਮੈਟਿਕਲੀ ਨਾ। ਇੱਥੇ ਖੁੱਲ੍ਹ ਗਈ, ਇੱਥੇ ਤੁਸੀਂ Bewerbung ਤੁਸੀਂ ਦੱਸਿਆ ਕਿ ਆਨਸਰ ਆਏਗਾ ਤੇ ਦੇਖੋ ਆਹ ਸਿੱਧੀ ਉਹਨਾਂ ਨੂੰ ਈਮੇਲ ਮਿਲਣੀ ਹੈ। ਇੱਥੇ ਜਾ ਕੇ ਤੁਸੀਂ ਸਿਰਫ ਉਹਨਾਂ ਨੂੰ ਆਪਣਾ ਈਮੇਲ ਲਿਖਣੀ ਹੈ, ਅਟੈਚਮੈਂਟ ਕਰਨੀ ਹੈ, ਆਪਣੀ ਅਟੈਚਮੈਂਟ ਕਰ ਸਕਦੇ ਹੋ ਤੁਸੀਂ, ਆਪਣਾ ਕਵਰ ਲੈਟਰ, CV ਅਤੇ ਜਾਂ ਆਪਣੇ ਸਕੂਲ ਸਰਟੀਫਿਕੇਟ ਜਾਂ ਲੈਂਗੁਏਜ ਸਰਟੀਫਿਕੇਟ, ਅਤੇ ਤੁਸੀਂ ਸਿੱਧਾ ਹੀ ਅਪਲਾਈ ਕਰ ਸਕਦੇ ਹੋ। ਇਹ ਮੈਨੂੰ ਬਹੁਤ ਬੈਨੀਫਿਸ਼ੀਅਲ ਜਿਹੜਾ ਮੈਨੂੰ ਲੱਗਾ ਕਿ ਬਹੁਤ ਬੈਨੀਫਿਸ਼ੀਅਲ ਉਹਨੇ ਵੈਬਸਾਈਟ ਬਣਾਈ ਹੈ। ਅਤੇ ਬਾਕੀ ਤੁਸੀਂ ਹੋਰ ਇੱਥੇ ਦੇਖ ਸਕਦੇ ਹੋ ਵੱਖਰੀ ਵੱਖਰੀ। ਜੇ ਤੁਸੀਂ ਟ੍ਰੇਨਿੰਗ ਬੈਂਕ ਕਲਰਕ ਦੀ ਨੌਕਰੀ ਕਰਨੀ, ਜਿੱਦਾਂ ਬੈਂਕ ਕਲਰਕ ਦੀ ਤੁਸੀਂ ਕਰਨਾ ਚਾਹੁੰਦੇ ਹੋ, ਆਹ ਦੇਖੋ ਸਪਾਰਕਾਸੇ ਨਾ ਸੋਸਿਸ਼ ਸਪਾਰਕਾਸੇ ਹੈਗਾ, ਨਾਪਸਾ ਜਿਹਨੂੰ ਕਹਿੰਦੇ ਨੇ। ਇੱਥੇ ਤੁਸੀਂ ਟ੍ਰੇਨਿੰਗ ਕਰਨੀ ਹੈਗੀ, ਇਹਦੇ ਵਿੱਚ ਦੱਸਿਆ ਹੈਗਾ what you can expect, ਮਤਲਬ ਕਿ ਉਹਨਾਂ ਨੂੰ ਕੀ ਤੁਹਾਨੂੰ ਮਿਲਣਾ। Your benefit ਦੱਸਿਆ ਹੈਗੇ ਨੇ ਕਿ 30 ਦਿਨ ਦੀਆਂ ਵਕੇਸ਼ਨਾਂ ਮਿਲਦੀਆਂ ਨੇ, 13 ਸੈਲਰੀ ਮਿਲਦੀ ਹੈ, 400 ਯੂਰੋ, ਮਤਲਬ ਕਿ 40 ਰੁਪਏ ਜਿਹੜੀ capital forming benefit for saving ਮਿਲਦੀ ਹੈ ਐਕਸਟਰਾ, ਅਤੇ ਉਹ ਮਾਲਕ ਦੇ ਥਰੂ ਕੀਤੀ ਜਾਂਦੀ ਹੈ। ਅਤੇ ਤੁਸੀਂ ਕੀ ਨਾਲ ਲੈ ਕੇ ਆਉਣਾ ਨਾ, ਆਹ ਦੇਖ ਲਓ।
ਹੁਣ ਵੀ ਇਹਦੇ ਵਿੱਚ ਸਪੈਸ਼ਲ ਉਹਨਾਂ ਨੇ ਦੇਖੋ ਕੰਟੈਕਟ ਪਰਸਨ ਦਿੱਤਾ ਹੈਗਾ, ਕੰਟੈਕਟ ਪਰਸਨ ਦੀ ਈਮੇਲ ਐਡਰੈਸ ਵੀ ਦਿੱਤੀ ਹੈਗੀ ਹੈ ਅਤੇ ਨੰਬਰ ਵੀ ਸਪੈਸ਼ਲ ਦਿੱਤਾ ਹੈਗਾ। ਐਪਲੀਕੇਸ਼ਨ ਡਾਕੂਮੈਂਟ ਪਲੀਜ਼ ਕੰਪਲੀਟ ਕਰਕੇ ਤੁਸੀਂ ਔਨਲਾਈਨ ਵੀ ਅਪਲਾਈ ਕਰ ਸਕਦੇ ਹੋ ਅਤੇ ਤੁਸੀਂ ਉਹਨਾਂ ਨੂੰ ਸਿੱਧਾ ਈਮੇਲ ਦੇ ਥਰੂ ਵੀ ਅਪਲਾਈ ਕਰ ਸਕਦੇ ਹੋ, ਠੀਕ ਹੈ ਜੀ। ਇਹ ਸਪੈਸ਼ਲ ਤੁਹਾਡੇ 'ਤੇ ਡਿਪੈਂਡ ਕਰਦਾ ਤੁਸੀਂ ਕਿੱਦਾਂ ਅਪਲਾਈ ਕਰਨਾ ਚਾਹੁੰਦੇ ਹੋ, ਠੀਕ ਹੈ। ਮੈਂ ਤੁਹਾਨੂੰ ਉੱਥੇ ਸਮਝਾ ਹੀ ਸਕਦਾ, ਹਰ ਇੱਕ ਡਾਕੂਮੈਂਟ ਤੁਸੀਂ ਅਪਲਾਈ ਕਰੋ ਸਿੱਧਾ, ਅਤੇ ਮੈਂ ਤਾਂ ਇਹੀ ਕਹਿੰਦਾ ਕਿ ਬੈਨੀਫੀਸ਼ੀਅਲ ਤੁਹਾਨੂੰ ਸਿੱਧਾ ਹੀ ਰਿਸਪੋਂਸ ਮਿਲਦਾ ਬਹੁਤ ਵਧੀਆ। ਬਾਕੀ ਇਹ ਹੀ ਜਿਹੜੀਆਂ ਵੈਬਸਾਈਟਾਂ, ਜਿਹੜਾ ਵੀ ਤੁਹਾਨੂੰ ਜੋ ਵੀ ਤੁਸੀਂ ਡਾਕੂਮੈਂਟ ਚਾਹੀਦੇ, ਜੇ ਤੁਹਾਨੂੰ IT department 'ਚ ਚਾਹੀਦਾ, ਤੁਸੀਂ ਇੱਥੇ IT ਲਿਖ ਸਕਦੇ ਹੋ ਅਤੇ IT ਦੇ ਵਿੱਚ ਟ੍ਰੇਨਿੰਗ ਇੱਥੇ ਦੇਖ ਸਕਦੇ ਹੋ ਤੁਸੀਂ, ਟ੍ਰੇਨਿੰਗ ਆ ਗਈ ਆ। ਸਾਈਬਰ ਸਿਕਿਉਰਿਟੀ ਦੇ ਵਿੱਚ ITA। ਤੁਸੀਂ ਸਿਟੀ ਦਾ ਇੱਥੇ ਨਾਂ ਪਾਉਣਾ, ਜੇ ਤੁਸੀਂ ਸਿਟੀ ਤੁਹਾਨੂੰ ਚਾਹੀਦੀ ਹੈ ਕੋਈ ਵਧੀਆ, ਤਾਂ ਇੱਥੇ ਤੁਸੀਂ ਸਿਟੀ ਪਾ ਦਿਓ, ਜਿੱਦਾਂ ਮੈਂ ਹੁਣ ਪਾ ਦਿੰਦਾ ਤਿੰਨ, ਮੈਂ ਫਰੈਂਕਫਰਟ ਆ ਔਨ the spot. ਹੁਣ ਫਰੈਂਕਫਰਟ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਫਰੈਂਕਫਰਟ ਦੇ ਵਿੱਚ ਡਿਊਲ ਸਟੱਡੀ ਪ੍ਰੋਗਰਾਮ ਵੀ ਹੈਗਾ ਇਨ ਬਿਜ਼ਨਸ ਦੇ ਵਿੱਚ, ਅਤੇ ਡਿਊਲ ਸਟੱਡੀ ਕਰਨੀ ਉਹਦੇ ਵਿੱਚ, ਜੇ IT ਦੇ ausbildung ਕਰਨੀ ਹੈ ausbildung ਦੇ ਵਿੱਚ। ਹੁਣ ਇੱਥੇ ਤੁਸੀਂ ਟ੍ਰੇਨਿੰਗ ਟਾਈਪ ਲਿਖਣਾ ਅਤੇ ਇੱਥੇ ਮੈਂ ਟ੍ਰੇਨਿੰਗ ਚੂਜ਼ ਕਰ ਲੈਂਦਾ, ਸਿਰਫ ਮੈਨੂੰ ਟ੍ਰੇਨਿੰਗ ਹੀ ਆਉਣੀ। ਹੁਣ ਆਹ ਦੇਖ ਲਓ, Program software engineer diploma training profession. ਹੁਣ IT, ਜਿੱਦਾਂ ਮੈਂ IT specialist in application. ਹੁਣ ਜਰਮਨ ਬੈਂਕ ਹੈ, ਡੋਚ ਬੈਂਕ ਗਰੁੱਪ ਨਾ, ਇਹਦੇ ਵਿੱਚ ਉਹਨਾਂ ਦੱਸਿਆ ਹੈਗਾ ਤੁਸੀਂ ਅਪਲਾਈ ਕਰਨਾ ਹੈਗਾ, ਔਨਲਾਈਨ ਟੈਸਟ ਹੈਗਾ। ਪਹਿਲਾਂ ਤੁਸੀਂ ਔਨਲਾਈਨ ਟੈਸਟ ਹੋਣਾ, ਫਿਰ ਟੈਲੀਫੋਨ ਇੰਟਰਵਿਊ ਹੋਣੀ, ਫਿਰ ਸਿਲੈਕਸ਼ਨ ਡੇ ਇੰਟਰਵਿਊ ਹੋਣੀ, ਠੀਕ ਹੈ। ਤਿੰਨ ਸਟੇਟ ਹੈਗੀਆਂ ਇਹਦੇ ਵਿੱਚ, 2.5 ਸਾਲ ਦੀ ausbildung ਆ ਇਹਦੇ ਵਿੱਚ। ਸਾਰਾ ਐਸ਼ਬੋਨ ਦੱਸਿਆ ਹੈਗਾ, ਐਸ਼ਬੋਨ ਸਾਡੇ ਲਾਗੇ ਹੀ ਅੱਡਾ ਦੂਸਰਾ, ਐਡੀ ਕੋਈ ਦੂਰ ਨਹੀਂ ਹੈਗਾ ਫਰੈਂਕਫਰਟ ਤੋਂ। ਵੋਕੇਸ਼ਨਲ ਸਕੂਲ ਉਹਨਾਂ ਨੇ ਹੋਫਹਾਈਮ ਦੱਸਿਆ, ਹੋਫਹਾਈਮ ਤੁਹਾਡਾ ਸਕੂਲ ਹੋਏਗਾ। ਪਰਸਨਲ ਸਪੋਰਟਸ, ਇਹ 'ਚ ਸਾਰਾ ਕੁਝ ਉਹਨਾਂ ਨੇ ਦੱਸਿਆ ਹੈਗਾ। ਤੁਸੀਂ ਅਪਲਾਈ ਕਰਨਾ ਹੈਗਾ, ਅਪਲਾਈ ਕਰ ਸਕਦੇ ਹੋ। ਪਹਿਲੇ ਸਾਲ ਉਹਨਾਂ ਤੁਹਾਨੂੰ ਦੱਸਿਆ 1350 ਯੂਰੋ ਮਿਲਦੇ ਨੇ, 1420 ਯੂਰੋ ਮਿਲਦੇ ਦੂਜੇ ਸਾਲ ਅਤੇ ਤੀਸਰੇ ਯੂਰੋ 1500 1500 ਰੁਪਈਆ ਮਿਲਦਾ, ਠੀਕ ਹੈ। ਅਪਲਾਈ ਕਰਨਾ ਤੁਸੀਂ ਨੋਰਮਲ, ਤੁਸੀਂ ਇੱਥੇ ਜਾ ਸਕਦੇ ਹੋ।
ਹਾਂਜੀ, ਜਿੱਦਾਂ ਕਿ ਤੁਹਾਨੂੰ ਕੰਪਿਊਟਰ ਸਕਰੀਨ ਤੇ ਉੱਤੇ ਮੈਂ ਸਾਰਾ ਕੁਝ ਤੁਹਾਨੂੰ ਸ਼ੋਅ ਕੀਤਾ ਹੈਗਾ, ਤੁਸੀਂ ਕਿੱਦਾਂ ਅਪਲਾਈ ਕਰਨਾ ਹੈਗਾ, ਕਿਹੜੀਆਂ ਵੈਬਸਾਈਟ ਤੇ ਅਪਲਾਈ ਕਰ ਸਕਦੇ ਹੋ, ausbildung.de ਤੇ ਉੱਤੇ ਜਾਂ azubio.com ਦੇ ਉੱਤੇ। ਇੱਥੇ ਤੁਸੀਂ ਜਾ ਕੇ ਅਪਲਾਈ ਕਰ ਸਕਦੇ ਹੋ ਕਿ ਜੈਨੂਅਨ ਤੁਹਾਨੂੰ Ausbildung ਦੀ ਜਿਹੜੀ ਟ੍ਰੇਨਿੰਗ ਦੀ ਸੀਟ ਹੈਗੀ ਉਹ ਤੁਹਾਨੂੰ ਅਵੇਲੇਬਲ ਮਿਲ ਜਾਏਗੀ। ਉੱਥੇ ਤੁਸੀਂ ਸਿੱਧਾ ਔਨਲਾਈਨ ਵੀ ਅਪਲਾਈ ਕਰ ਸਕਦੇ ਹੋ ਅਤੇ ਜਾਂ ਤੁਸੀਂ ਜਾ ਕੇ ਉਹਨਾਂ ਨੂੰ ਈਮੇਲ ਵੀ ਕਰ ਸਕਦੇ ਹੋ। ਸੈਲਰੀ ਕਈਆਂ ਕੰਪਨੀਆਂ ਨੇ ਲਿਖੀ ਹੈਗੀ ਹੈ, ਜਿੱਦਾਂ ਕਿ ਤੁਹਾਨੂੰ ਮੈਂ ਦੱਸਿਆ ਸੀ, ਉਹਦੇ ਅਕੋਰਡਿੰਗ ਸੈਲਰੀ ਤੁਸੀਂ ਦੇਖ ਸਕਦੇ ਹੋ, ਪਹਿਲੇ ਸਾਲ ਕਿੰਨੀ ਮਿਲਣੀ ਹੈ, ਦੂਜੇ ਸਾਲ ਕਿੰਨੀ ਮਿਲਣੀ ਹੈ, ਤੀਜੇ ਸਾਲ ਕਿੰਨੀ ਮਿਲਣੀ ਹੈ। ਹੁਣ ਮੈਂ ਕਰਦਾ ਵਾਂ ਗੱਲਬਾਤ ਕਿ ਕਿਹੜੇ ਬੱਚਿਆਂ ਨੂੰ ਬੈਨੀਫੀਸ਼ੀਅਲ ਇਹਦੇ ਵਿੱਚ ਮਿਲਦਾ ਹੈਗਾ। ਜਿਹੜੇ ਬੱਚੇ ਦੇ ਕਹਿੰਦੇ ਨੇ ਕਿ ਮੈਂ ਜਰਮਨ ਆਉਣਾ, ਆਪਣੇ ਬੇਸ 'ਤੇ ਆਉਣਾ, ਜਿਹੜੇ ਬੱਚੇ ਨੇ ਆਪਣੇ ਬੇਸ 'ਤੇ ਅਪਲਾਈ ਕਰਨਾ, ਉਹ ਇਹ ਬੱਚੇ ਆਪਣੀ ਕੈਟਾਗਰੀ ਨੂੰ ਕੰਪਲੀਟ ਕਰੋ। ਪਹਿਲਾਂ ਤਾਂ Ausbildung ਲਈ ਅਪਲਾਈ ਕਰੋ। ਜਿੱਦਾਂ Ausbildung ਦੇ ਵਿੱਚ ਤੁਸੀਂ ਕੰਪਲੀਟ ਹੋ ਜਾਂਦੇ ਹੋ, ਤੁਹਾਡਾ ਸਿਲੈਕਸ਼ਨ ਹੋ ਜਾਂਦਾ, ਤੁਹਾਨੂੰ ਕੰਟਰੈਕਟ ਮਿਲ ਜਾਂਦਾ ਹੈਗਾ। ਤੁਸੀਂ ਕੀ ਕਰਨਾ ਹੈਗਾ ਉਸ ਤੋਂ ਬਾਅਦ? ਉਸ ਤੋਂ ਬਾਅਦ ਤੁਸੀਂ ਜਦੋਂ ਕੰਪਨੀ ਦਾ ਕੰਟਰੈਕਟ ਮਿਲ ਜਾਂਦਾ, ਉਹਨੂੰ ਤੁਸੀਂ ਕੰਪਨੀ ਦੇ ਕੰਟਰੈਕਟ, ਜਦੋਂ ਤੁਸੀਂ Ausbildung contract ਤੁਹਾਡੇ ਹੱਥ 'ਚ ਆ ਜਾਂਦਾ, ਉਸ ਤੋਂ ਬਾਅਦ ਤੁਸੀਂ ਆਪਣੀ ਫਾਈਲ ਰੈਡੀ ਕਰਨੀ ਹੈਗੀ ਆ। vocational training ਦੀ ਜਿਹੜੀ ਅਪੋਇੰਟਮੈਂਟ ਬੁੱਕ ਕਰਨੀ ਹੈਗੀ ਆ BFS ਦੇ ਅਕੋਰਡਿੰਗ ਦਿੱਲੀ। ਤੁਹਾਡੀ ਹਮੇਸ਼ਾ ਹੀ ਜਿਹੜੀ ਨੈਸ਼ਨਲ ਵੀਜ਼ੇ ਦੀ ਅਪੋਇੰਟਮੈਂਟ ਹੁੰਦੀ ਹੈ, ਉਹ ਦਿੱਲੀ ਹੁੰਦੀ ਹੈ। ਜਿਹੜੇ ਸਾਡੇ ਪੰਜਾਬ ਰਹਿੰਦੇ ਨੇ ਜਾਂ ਜਿਹੜੇ ਮੁੰਬਈ, ਪੂਨੇ ਰਹਿੰਦੇ, ਉਹਨਾਂ ਦੀ ਉੱਥੇ ਹੋ ਜਾਂਦੀ ਹੈ, ਠੀਕ ਹੈ ਜੀ। ਉਹਦਾ ਪ੍ਰੋਸੈਸ ਮੈਂ ਤੁਹਾਨੂੰ ਸੈਕਿੰਡ ਪਾਰਟ ਦੇ ਵਿੱਚ ਸਾਰਾ ਕੁਝ ਦੱਸ ਦਾਂਗਾ, ਕਿੱਦਾਂ ਤੁਸੀਂ ਕਰਨਾ ਹੈਗਾ। ਚੈੱਕ ਲਿਸਟ ਵੀ ਤੁਹਾਨੂੰ ਸੈਕਿੰਡ ਪਾਰਟ ਦੇ ਵਿੱਚ ਦਿਖਾਈ ਜਾਏਗੀ ਸਾਰਾ ਕੁਝ, ਕਿਉਂਕਿ ਵੀਡੀਓ ਲੰਬੀ ਹੋ ਜਾਂਦੀ ਹੈ, ਫਿਰ ਉਹਨਾਂ ਤੁਹਾਡੇ ਕੋਲ ਸਬਰ ਨਹੀਂ ਹੁੰਦਾ, ਸਾਰੀ ਵੀਡੀਓ ਤੁਸੀਂ ਨਹੀਂ ਦੇਖ ਸਕਦੇ। ਤਾਂ ਕਰਕੇ ਮੈਂ ਵੀ ਇਹ ਵੀਡੀਓ ਨੂੰ ਤਾਂ ਹੀ ਇੱਕ ਸ਼ੋਰਟ ਫਾਰਮ ਦੇ ਵਿੱਚ, ਪਹਿਲੀ ਵੀਡੀਓ ਪਹਿਲਾ ਪਾਰਟ ਹੈਗਾ, ਸੈਕਿੰਡ ਪਾਰਟ ਦੇ ਵਿੱਚ ਅਸੀਂ ਤੁਹਾਡੇ ਲਈ ਹੋਰ ਇਨਫੋਰਮੇਸ਼ਨ ਲੈ ਕੇ, ਚੈੱਕ ਲਿਸਟ ਦੇ ਅਕੋਰਡਿੰਗ ਲੈ ਕੇ ਸਾਰਾ ਪ੍ਰੋਸੈਸ ਸਮਝਾਇਆ ਜਾਏਗਾ। ਜੇ ਤੁਸੀਂ ਪਹਿਲਾ ਸਟੈਪ ਆ ਕੰਪਲੀਟ ਕਰ ਲੈਂਦੇ ਹੋ, ਇਹੀ ਮੇਨ ਸਟੈਪ ਹੈ, ਕੰਪਲੀਟ ਕਰਨ ਤੋਂ ਬਾਅਦ ਤੁਸੀਂ ਸੈਕਿੰਡ ਸਟੈਪ ਕਿੱਦਾਂ ਕਰਨਾ ਹੈਗਾ, ਠੀਕ ਹੈ ਜੀ। ਵੀਡੀਓ ਦੇ ਦੋ ਪਾਰਟ ਨੇ, ਕੋਈ ਦਿੱਕਤ ਘਬਰਾਉਣ ਵਾਲੀ ਲੋੜ ਨਹੀਂ ਹੈਗੀ। ਆਪ ਅਪਲਾਈ ਕਰੋ, ਏਜੰਟ ਕੋਲ ਜਾਣ ਦੀ ਕੋਈ ਲੋੜ ਨਹੀਂ। ਏਜੰਟ ਨੂੰ ਐਵੇਂ 20-25 ਲੱਖ ਰੁਪਈਆ ਦੇ ਕੇ ਨਾ ਆਇਆ ਕਰੋ। ਫ੍ਰੀ 'ਚ ਤੁਹਾਡਾ ਕੰਮ ਹੁੰਦਾ, ਤੁਹਾਨੂੰ ਪੜ੍ਹਾਈ ਕਰਨ ਦੇ ਵੀ ਪੈਸੇ ਮਿਲਦੇ, ਫਿਰ ਵੀ ਤੁਸੀਂ ਨਹੀਂ ਅਪਲਾਈ ਕਰਦੇ। ਮੈਨੂੰ ਤਾਂ ਸਮਝ ਨਹੀਂ ਆਉਂਦੀ ਤੁਸੀਂ ਕੀ ਕੀ ਸੋਚਦੇ ਰਹਿੰਦੇ ਹੋ। ਕਿਸੇ ਕੋਈ ਏਜੰਟ ਕੋਲ ਜਾਣ ਦੀ ਲੋੜ ਨਹੀਂ। ਸਾਨੂੰ ਮੈਸੇਜ ਕਮੈਂਟ ਕਰ ਦਿਓ, ਮੈਸੇਜ ਵੀ ਨਾ ਕਰੋ, ਕਮੈਂਟ ਕਰੋ YouTube 'ਤੇ, ਤੁਹਾਨੂੰ ਜਵਾਬ ਜ਼ਰੂਰ ਮਿਲੇਗਾ, ਠੀਕ ਹੈ। ਬਾਕੀ ਕਿੰਨੇ ਮੇਰੇ ਭੈਣ ਭਰਾ ਮੈਨੂੰ ਮੈਸੇਜ ਕਰਦੇ ਰਹਿੰਦੇ ਨੇ ਜਾਂ ਕਮੈਂਟ ਕਰਦੇ ਰਹਿੰਦੇ ਨੇ WhatsApp ਦੇ ਉੱਤੇ, ਭਾਜੀ ਮੈਨੂੰ ਯਾਰ ਕੰਮ ਲੱਭ ਦਿਓ ਵੀਰੇ, ਮੈਨੂੰ ਜਾਂ ਕੋਈ ਸੀਟ ਲੱਭ ਦਿਓ ਵੀਰੇ। ਅਸੀਂ ਕੋਈ ਏਜੰਟ ਨਹੀਂ ਹੈਗੇ, ਮੈਂ ਤੁਹਾਨੂੰ ਇਨਫੋਰਮੇਸ਼ਨ ਪ੍ਰੋਵਾਈਡ ਕਰਦਾ ਵਾਂ। ਇਹ ਤੁਸੀਂ ਸਾਰੇ ਡਾਕੂਮੈਂਟ ਕੰਪਲੀਟ ਆਪ ਕਰਨੇ ਹੈਗੇ ਨੇ। ਡਾਕੂਮੈਂਟ ਕੰਪਲੀਟ ਕਰਨ 'ਚ ਅਸੀਂ ਤੁਹਾਡੀ ਹੈਲਪ ਜ਼ਰੂਰ ਕਰਦੇ ਹਾਂ, ਪਰ ਮਿਹਨਤ ਤੁਹਾਨੂੰ ਆਪ ਕਰਨੀ ਪੈਂਦੀ ਹੈ। ਜਿਹੜਾ ਬੰਦਾ ਮਿਹਨਤ ਕਰਦਾ, ਕਦੀ ਵੀ ਹੌਸਲਾ ਨਾ ਛੱਡਿਆ ਕਰੋ, ਪੋਜ਼ੀਟਿਵ ਰਿਹਾ ਕਰੋ, ਮਿਹਨਤ ਕਰਕੇ ਆਪਣੀ ਹੱਕ ਹਲਾਲ ਦੀ ਕਮਾਈ ਖਾਇਆ ਕਰੋ। ਜਿੱਦਾਂ ਹੀ ਤੁਸੀਂ ਇਹ ਰਾਹ 'ਤੇ ਤੁਰ ਪੈਂਦੇ ਹੋ, ਆਪਣਾ ਅਪਲਾਈ ਕਰਦੇ ਹੋ, ਤੁਸੀਂ ਆਪਣੇ ਆਪ ਸਿੱਖਣ ਲੱਗ ਪੈਂਦੇ ਹੋ। ਤੁਹਾਨੂੰ ਜਿੱਦਾਂ ਪੁੱਛ ਪੁੱਛ ਕੇ ਬੰਦਾ ਡਿੱਗ ਡਿੱਗ ਕੇ ਬੰਦਾ ਕਹਿੰਦੇ ਨਾ ਕਿ ਜਵਾਨ ਹੁੰਦਾ, ਇੱਦਾਂ ਹੀ ਤੁਸੀਂ ਜਦੋਂ ਹੀ ਤੁਸੀਂ ਆਪਣਾ ਕੰਮ ਆਪ ਕਰਨ ਲੱਗ ਪੈਂਦੇ ਹੋ, ਤੁਹਾਨੂੰ ਕੋਈ ਏਜੰਟ ਦੀ ਜ਼ਰੂਰਤ ਨਹੀਂ ਹੁੰਦੀ। ਇਹ ਚੀਜ਼ ਨੂੰ ਅਪਲਾਈ ਕਰਨ ਵਾਸਤੇ ਜੇ ਕਿਸੇ ਦਾ ਮੇਰੇ ਭੈਣ ਭਰਾ ਦਾ ਰਿਸ਼ਤੇਦਾਰ ਰਹਿੰਦਾ ਹੈਗਾ ਜਰਮਨ ਦੇ ਵਿੱਚ, ਉਹਨੂੰ ਵੀ ਤੁਸੀਂ ਪੁੱਛ ਸਕਦੇ ਹੋ, ਭਾਜੀ Ausbildung ਕਿਹਨੂੰ ਕਹਿੰਦੇ ਨੇ, Ausbildung ਦੇ ਵਿੱਚ ਕੀ ਹਿਸਾਬ ਕਿਤਾਬ ਹੁੰਦਾ। ਸਾਡੇ 'ਤੇ ਯਕੀਨ ਨਹੀਂ ਹੈਗਾ, ਤੁਸੀਂ ਉਹਨੂੰ ਵੀ ਪੁੱਛ ਸਕਦੇ ਹੋ ਕਿ Ausbildung ਨਾਮ ਦਾ ਕੋਈ ਇੱਦਾਂ ਦਾ ਚੱਕਰ ਹੁੰਦਾ ਹੈ, Ausbildung visa, ਹੈ ਨਾ। ਮੈਂ ਤੁਹਾਨੂੰ ਜੇ ਕਿਸੇ ਨੂੰ ਡਾਊਟ ਹੈਗਾ, ਮੈਂ ਤੁਹਾਨੂੰ ਨੈਕਸਟ ਪਾਰਟ ਦੇ ਵਿੱਚ ਮੈਂ ਆਪ ਵੀਜ਼ੇ ਲਵਾਏ ਹੈਗੇ ਨੇ, ਤੁਹਾਨੂੰ ਸ਼ੋਅ ਵੀ ਕਰ ਦਾਂਗਾ ਵੀਜ਼ੇ, ਠੀਕ ਹੈ। ਹੁਣ ਮੇਰੇ ਕੋਲ ਇਸ ਟਾਈਮ ਪਾਸਪੋਰਟ ਨਹੀਂ ਹੈਗੇ, ਅਤੇ ਮੈਂ ਤੁਹਾਨੂੰ ਨੈਕਸਟ ਟਾਈਮ ਉਹਦੇ ਸ਼ੋਅ ਕਰਾ ਦਾਂਗਾ ਵੀਜ਼ੇ ਵੀ Ausbildung ਦੇ ਵਿੱਚ। ਉਹਦੇ ਵਿੱਚ ਤੁਹਾਨੂੰ ਸਗੋਂ ਮਿੰਨੀ ਜੋਬ ਕਰਨ ਦੀ ਅਲੋਬਨੈਸ ਵੀ ਹੁੰਦੀ ਹੈ, ਤੁਸੀਂ ਮਿੰਨੀ ਜੋਬ ਵੀ ਕਰ ਸਕਦੇ ਹੋ। ਐਜ਼ Ausbildung ਦੇ ਵਿੱਚ ਪੈਸੇ ਤਾਂ ਤੁਸੀਂ ਕਮਾਉਣੇ ਕਮਾਉਣੇ ਨੇ, ਤੁਸੀਂ ਪਾਰਟ ਟਾਈਮ ਜੋਬ ਵੀ ਕਰ ਸਕਦੇ ਹੋ, ਜਿਹਨੂੰ ਕਹਿੰਦੇ ਤੁਸੀਂ 20 ਘੰਟੇ, ਸੋਰੀ, ਤੇ 43 ਘੰਟੇ ਜੋਬ ਕਰ ਸਕਦੇ ਹੋ। 43 ਘੰਟੇ ਜੋਬ ਕਰਕੇ ਥੋੜ੍ਹੇ ਆਪਣੇ ਪੈਸੇ ਸੇਵਿੰਗ ਵਧੀਆ ਕਮਾ ਸਕਦੇ ਹੋ, ਜਿੱਦਾਂ 1 ਲੱਖ 1.25 ਲੱਖ ਤੱਕ ਤੁਸੀਂ ਕਮਾ ਸਕਦੇ ਹੋ। ਐਵੇਂ ਤੁਹਾਨੂੰ ਮੈਂ ਜ਼ਿਆਦਾ ਨਹੀਂ ਕਹਿੰਦਾ, ਝੂਠ ਨਹੀਂ ਬੋਲਦਾ, ਇੰਨੇ ਕੁ ਪੈਸੇ ਤੁਸੀਂ ਕਮਾ ਸਕਦੇ ਹੋ। ਬਾਕੀ ਡਿਪੈਂਡ ਕਰਦਾ, ਜੇ ਤੁਸੀਂ IT ਦੇ ਵਿੱਚ ਕੰਮ ਕਰਦੇ ਹੋ, ਫਿਰ ਤੁਹਾਨੂੰ ਓਬਵੀਅਸਲੀ ਵਧੀਆ ਸੈਲਰੀ ਮਿਲਦੀ ਹੈ, ਫਿਰ ਤੁਸੀਂ ਜ਼ਿਆਦਾ ਪੈਸੇ ਕਮਾ ਸਕੋਗੇ, ਹੈ ਨਾ। ਉਹਦੇ ਅਕੋਰਡਿੰਗ ਡਿਪੈਂਡ ਕਰਦਾ ਤੁਸੀਂ। ਬਾਕੀ ਮੇਰੇ ਭੈਣ ਭਰਾਵਾਂ ਨੂੰ ਮੈਂ ਸਾਰਿਆਂ ਨੂੰ ਇਹੀ ਰਿਕੁਐਸਟ ਕਰਦਾ ਕਿ ਜਲਦੀ ਜਲਦੀ ਅਪਲਾਈ ਕਰੋ। ਫ੍ਰੀ ਆਫ ਕੋਸਟ ਵੀਜ਼ਾ ਹੈਗਾ, ਕੋਈ ਤੁਹਾਡਾ ਪੈਸਾ ਨਹੀਂ ਲੱਗਦਾ, ਕੋਈ ਬਲੋਕ ਅਕਾਊਂਟ ਦੀ ਲੋੜ ਨਹੀਂ ਹੁੰਦੀ ਤੁਹਾਨੂੰ, ਇਹਦੇ ਵਾਸਤੇ ਕੋਈ ਏਜੰਟ ਦੀ ਲੋੜ ਨਹੀਂ ਹੁੰਦੀ। ਆਪ ਤੁਸੀਂ ਅਪਲਾਈ ਕਰੋ, ਅਸੀਂ ਤੁਹਾਡੀ ਮਦਦ ਜ਼ਰੂਰ ਕਰਾਂਗੇ।
ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜਿਹੜੇ ਵੀ ਨਵੇਂ ਇੱਥੇ ਆਏ ਹੈਗੇ ਨੇ, ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਸਾਰੇ ਮੇਰੇ ਭੈਣ ਭਰਾਵਾਂ ਨਾਲ ਸ਼ੇਅਰ ਕਰੋ, ਜਿਹੜੇ ਵੀ ਸਟੂਡੈਂਟ ਹੈਗੇ ਨੇ, ਅਸੀਂ ਉਹਨਾਂ ਦਾ ਆਪ ਮਦਦ ਕਰਾਂਗੇ। ਘਬਰਾਉਣ ਦੀ ਕੋਈ ਲੋੜ ਨਹੀਂ ਹੈਗੀ, ਦਿਲ ਨਾ ਛੱਡਿਆ ਕਰੋ, ਆਪਣਾ ਆਪ ਅਪਲਾਈ ਕਰੋ। ਏਜੰਟ ਨੂੰ 10 ਲੱਖ ਦੇਣ ਦੀ ਥਾਂ 'ਤੇ, 25 ਲੱਖ ਦੇਣ ਦੀ ਥਾਂ 'ਤੇ ਆਪ ਅਪਲਾਈ ਕਰੋ। ਸਿਰਫ 90 ਰੁਪਏ ਫੀਸ ਲੱਗਦੀ ਆ, ਫ੍ਰੀ ਦੇ ਵਿੱਚ ਤੁਸੀਂ ਜਰਮਨ ਆ ਜਾਂਦੇ ਹੋ। ਇਹ ਤੋਂ ਜ਼ਿਆਦਾ ਤੁਹਾਨੂੰ ਹੋਰ ਕੀ ਚਾਹੀਦਾ? ਇਹ ਫ੍ਰੀ ਦੀ ਕੈਟਾਗਰੀ ਮੈਂ ਪਹਿਲਾਂ ਲਾਸਟ ਵਿੱਚ ਵੀਡੀਓ ਬਣਾਉਣੀ ਹੈਗੀ, ਪਰ ਕਿਸੇ ਮੇਰੇ ਪ੍ਰਿੰਸ ਭਰਾ ਕਰਕੇ ਉਸ ਵੀਡੀਓ ਅਸੀਂ ਹੁਣ ਬਣਾਉਣੀ ਪਈ ਹੈ ਸਾਨੂੰ। ਸੈਕਿੰਡ ਪਾਰਟ ਜਲਦੀ ਆ ਰਿਹਾ ਇਸ ਵੀਡੀਓ ਦਾ, ਠੀਕ ਹੈ ਜੀ। ਸੈਕਿੰਡ ਪਾਰਟ ਵੀ ਤੁਹਾਨੂੰ ਦੇਖਣ ਨੂੰ ਮਿਲ ਜਾਏਗਾ। ਜਿੱਦਾਂ ਕਿ ਤੁਹਾਨੂੰ ਕਿਹਾ, ਸੈਕਿੰਡ ਪਾਰਟ ਦੇ ਵਿੱਚ ਅਸੀਂ ਚੈੱਕ ਲਿਸਟ ਦੇ ਅਕੋਰਡਿੰਗ ਕਿੱਦਾਂ ਨੈਕਸਟ ਪਾਰਟ ਤੁਸੀਂ ਅਪਲਾਈ ਕਰਨਾ, ਜਦੋਂ ਤੁਹਾਨੂੰ ਕੰਟਰੈਕਟ ਮਿਲ ਜਾਂਦਾ ਹੈਗਾ, ਉਸ ਤੋਂ ਬਾਅਦ ਕਿਹੜਾ ਸਟੈਪ ਹੈਗਾ, ਸੈਕਿੰਡ ਪਾਰਟ ਦੇ ਵਿੱਚ ਤੁਹਾਨੂੰ ਸਾਰਾ ਕੁਝ ਦੱਸਿਆ ਜਾਏਗਾ, ਕਿੱਦਾਂ ਤੇ ਕਿਹੜੀ ਤੁਸੀਂ ਫਾਈਲ ਤਿਆਰ ਕਰਨੀ, ਕਿੱਦਾਂ ਅਪਾਇੰਟਮੈਂਟ ਲੈਣੀ, ਕਿੱਦਾਂ ਤੁਸੀਂ ਅਪਲਾਈ ਕਰਨਾ, ਠੀਕ ਹੈ ਜੀ। ਸਾਰੇ ਭੈਣ ਭਰਾਵਾਂ ਨੂੰ ਬੇਨਤੀ ਇਹੀ ਹੈ ਕਿ ਵੀਡੀਓ ਨੂੰ ਲਾਈਕ ਕਰਿਓ, ਸਭ ਨਾਲ ਸ਼ੇਅਰ ਕਰਿਓ। ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਨੂੰ ਸਾਰਿਆਂ ਨੂੰ ਖੁਸ਼ ਰੱਖੇ। ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ।